ਪ੍ਰੈਸ ਕਾਨਫਰੰਸ 'ਚ ਇਹ ਵੀ ਕਹਿ ਦਿੱਤਾ, ਕਹਿੰਦੇ ਕਿ ਜਿੰਨੇ ਮੇਰੇ MC ਆ ਇਹ ਅਸਤੀਫਾ ਵੀ ਦੇ ਦੂਗੇ ਕਾਂਗਰਸ ਦੇ, ਤੈਸ਼ ਚ ਆ ਕੇ ਵੀ ਤੁਸੀਂ ਵੀ ਦੇ ਦੂਗੇ ਉਹਨਾਂ ਦੇ ਕਹੇ ਤੇ ਅਸਤੀਫਾ।
ਪਰ ਮੈਂ ਦੇਖੋ ਜੀ, ਮੈਂ ਲੋਕਾਂ ਦੇ ਸਮਾਜ ਲਈ, ਦੇਖੋ ਅੰਗਦ ਜੀ ਦਾ ਕਹਿਣਾ ਉਹ ਸੀ ਦਵਾ ਦੇਣ ਸੀ, ਮੈਂ ਕਹਿੰਦਾ ਸਵੇਰੇ ਸਵੇਰੇ ਦਵਾਣ, ਫਿਰ ਸਵਾਦ ਤੋਂ ਆਇਆ ਅਤੇ ਮੈਂ ਤਾਂ
ਦੋ ਤਾਂ ਕਾਂਗਰਸੀਏ ਬਾਹਰ ਆ, ਸਚਿਨ ਜੀ ਤੇ ਮਿਸਿਸ ਜਾਂਗੜਾ, ਪੰਜ ਬਾਈਕਾਟ ਕਰਕੇ ਆ ਗਏ, ਮੱਖਣ ਜੀ ਵੀ ਚੱਲੇ ਸੀਗੇ। ਜੇ ਤੁਸੀਂ ਵੀ ਬਾਹਰ ਆ ਜਾਂਦੇ ਤੇ ਪਿਰਥੀ ਉਹਨਾਂ ਦੀ ਬਾਂਹ ਨਾ ਫੜਦੇ ਦੋਏ, ਤੁਸੀਂ ਨਾ ਬਹਿੰਦੇ ਤਾਂ ਬਜਟ ਵਾਲਾ ਅੱਜ ਮਾਮਲਾ ਨਿਬੜਨਾ ਨਹੀਂ ਸੀ, ਵੀ ਤੁਸੀਂ ਬਹਿ ਕੇ ਉਹਨਾਂ ਦਾ ਸਾਥ ਦੇ ਦਿੱਤਾ। ਮੈਂ ਤਾਂ ਸਿਰਫ ਕੀਤੇ ਹੀ 15 ਫੋਨ ਹੈ, ਮੈਂ ਬਹੁਤਾ ਜ਼ੋਰ ਨਹੀਂ ਲਾਇਆ। ਤੁਹਾਨੂੰ ਕੋਈ ਕਾਲ ਕੂਲ ਨਹੀਂ ਲੋਕ ਸਭਾ ਇਲੈਕਸ਼ਨ ਵਿੱਚ?
ਜਿੱਥੋਂ ਗੱਲ ਤੁਹਾਡੀ ਸਹੀ ਆ, ਬਿਲਕੁਲ ਰਾਈਟ। ਜੋ ਨਹੀਂ, ਜੋ ਤੁਸੀਂ ਪੁਆਇੰਟ ਕਿਹਾ ਬਿਲਕੁਲ ਮੈਨੂੰ ਕੋਈ ਨਹੀਂ ਆ।
ਇਹ ਉਹਨੇ ਕਿਹਾ ਆਪ
ਅਸੀਂ ਇੱਕ ਸਮਾਜ ਦੀ, ਅਸੀਂ ਪਾਰਟੀ ਦੀ ਵਫਾਦਾਰ ਸੀ। ਨਹੀਂ, ਉਹ ਦੇਖੋ, ਉਹਦੇ ਪਿੱਛੇ ਕਾਂਗਰਸ ਪਾਰਟੀ ਕੋਈ ਰੋਲ ਨਹੀਂ, ਕਾਂਗਰਸ ਪਾਰਟੀ ਰੋਲ ਨਹੀਂ।
ਉਹਦੇ ਪਿੱਛੇ
ਫਿਰ ਦੋ ਕੌਂਸਲਰ ਨਿੱਜੀ ਰਾਏ ਸੀਗੀ,
ਦੀ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਉੱਥੇ ਤਾਂ ਤੁਸੀਂ ਸੀਗੇ,
ਉਹਨੇ ਮੈਨੂੰ ਨਹੀਂ, ਮੈਨੂੰ ਉਹਨਾਂ ਨੇ ਨਹੀਂ ਜੈ ਸਮਝਿਆ। ਕਿਉਂ ਨਹੀਂ ਜੈ ਸਮਝਿਆ? ਵੀ ਆਪਣੇ ਹੱਕਾਂ ਲਈ ਲੜਾਈ ਲੜੀ ਆ, ਮੈਂ ਸਰਕਾਰ ਦੇ ਨਾਲ ਸਮਰਥਨ ਕੀਤਾ, ਇਸ ਗੱਲ 'ਤੇ ਸਮਰਥਨ ਕੀਤਾ ਵੀ ਤੁਸੀਂ
ਮਤਲਬ ਫਿਰ ਕਾਂਗਰਸ ਕੀ ਡਿਕਟੇਟਰਸ਼ਿਪ ਚੱਲਦੀ ਹੈ ਕਿ ਜੇ ਸਾਡੇ
ਉਹ ਦੇਖੋ ਜੀ, ਉਹ ਉਹਨਾਂ ਨੇ ਭਾਟੀਆ ਜੀ ਨੂੰ ਨੋਮੀਨੇਟ ਪ੍ਰਧਾਨ ਚੁਣ ਕੇ ਭੇਜ ਦਿੱਤਾ ਵੀ ਤੂੰ ਲੜਾਈ ਲੜ।
ਅੱਛਾ ਖਾਬੀ ਖਿਆਲੀ ਪ੍ਰਧਾਨ ਹੋਣਾ।
ਹਾਂ, ਲੜਾਤਾ ਖੜਿਆ। ਪਰ ਇਹਨਾਂ ਨੇ ਆਪਣੀ ਪਲੈਨਿੰਗ ਕਰਦੇ ਆ ਯਾਰ, ਪਲੈਨਿੰਗ ਕਰਕੇ ਤੂੰ ਸਾਡੇ ਸਮਾਜ ਦਾ ਘਾਣ ਕਰ। ਮੈਂ ਜੇ ਸਾਡੇ ਸਮਾਜ ਦੇ ਲੋਕ ਘਾਣ ਕਰਨਗੇ, ਮੈਂ ਬਰਦਾਸ਼ਤ ਕਿਸੇ ਕੀਮਤ ਬਰਦਾਸ਼ਤ ਨਹੀਂ ਕਰੂੰਗਾ।
ਪਰ ਫਿਰ ਇਸ਼ਾਰਾ ਕਿੱਧਰ ਨੂੰ ਜਾਂਦਾ ਫਿਰ?
ਇਸ਼ਾਰਾ ਕਦੋਂ ਜਿਹਨਾਂ ਬੰਦੇ ਨੇ ਇਸ਼ਾਰਾ ਕੀਤਾ ਉਹ ਵੀ ਬਖਸ਼ੇ ਨਹੀਂ ਜਾਣਗੇ।
ਜੁੜੇ ਆ,
ਸੋਚ ਨਾ ਖੜ੍ਹ, ਜੇ ਅੰਗਦ ਜੀ ਨੂੰ ਧੱਕਾ ਦੇ ਕੱਢਣਾ ਕੱਢ ਦੇਣ, ਮੈਨੂੰ ਕੋਈ ਪਰਵਾਹ ਨਹੀਂ। ਮੈਂ ਲੋਕਾਂ ਦੀ ਸੋਚ ਨਾਲ ਖੜ੍ਹਾ, ਗਾਂ ਤੇ ਦੇਣ ਨਾ ਦੇਣ, ਮੈਂ ਲੋਕਾਂ ਨਾਲ ਲੜਾਂਗਾ ਯਾਰ, ਲੜਾਂ ਜਿੱਥੇ ਮੈਂ ਲੜਾਂ।
ਮਤਲਬ ਤੁਹਾਡਾ ਜਿਹੜਾ ਸੁਪਨਾ ਸੀ ਤੁਸੀਂ ਉਹ ਪੂਰਾ ਕਰ।
ਮੈਂ ਜੋ ਸੁਪਨਾ ਸੀ ਮੈਂ ਡੰਪ ਦਾ ਉੱਥੇ ਪਾਰਕ ਬਣਾ ਕੇ, ਗਾਰਡਨ ਬਣਾ ਕੇ ਮੈਂ ਸੁਪਨਾ
ਤੁਹਾਨੂੰ ਕੀ ਲੱਗਦਾ ਕਿ ਵੀ ਕਾਂਗਰਸ ਜਿਹੜੀ ਲੋਕਲ ਨਵਾਂਸ਼ਹਿਰ ਉਹ 'ਚ ਡਿਕਟੇਟਰਸ਼ਿਪ ਚੱਲਦੀ ਹੈ, ਤਾਨਾਸ਼ਾਹੀ ਹੈ, ਯੈਸ ਮੈਨ ਚਾਹੀਦੇ ਆ?
ਪੂਰੀ ਬਿਲਕੁਲ ਬਿਲਕੁਲ ਤਾਨਾਸ਼ਾਹੀ ਆ। ਜੈਸਮੈਨ ਚਾਹੀਦੇ ਆ, ਅਸੀਂ ਜੈਸਮੈਨ ਨਹੀਂ ਹੈਗੇ। ਅਸੀਂ ਸਮਾਜ ਲਈ ਖੜ੍ਹੇ ਹਾਂ, ਸਮਾਜ ਲਈ ਮਰਾਂਗੇ ਗਲਾਂਗੇ, ਸਮਾਜ ਲਈ ਜਿੰਨਾ ਜਿੰਦੀ ਹੈ ਸਮਾਜ ਲਈ ਮਰਾਂਗੇ। ਖੜ੍ਹੇ ਹਾਂ ਖੜ੍ਹੇ। ਲੋਕਾਂ ਨੇ ਵੀ ਦੇਖੋ, ਪਾਰਟੀਆਂ ਨੇ ਮੇਰਾ ਵਿਰੋਧ ਕੀਤਾ, ਇਲੈਕਸ਼ਨ 'ਚ ਬੜਾ ਕੀਤਾ। ਮੇਰਾ ਕੋਈ ਅੰਗਦ ਭਾਵੇਂ ਲੱਖ ਦੋਸ਼ ਹੋਣਾ, ਲੱਖ ਕੋਈ ਹੋਵੇ, ਮੈਨੂੰ ਪਤਾ ਨਹੀਂ, ਨਿੱਜੀ ਤੌਰ 'ਤੇ ਦੋਸ਼ ਹੋਣਾ ਮੇਰਾ।
ਕਿ ਜਿਹੜੇ ਆਪਣੀ ਜ਼ਿੰਮੇਵਾਰੀਆਂ ਤੋਂ ਪਾਸਾ ਵੱਟ ਜਾਂਦੇ, ਖੌਰੇ ਉਹਨਾਂ ਦੀ ਕੀ ਮਜਬੂਰੀ ਹੈ। ਅਸੀਂ MC ਚੇਤਰਾਮ ਉਹਨਾਂ ਦੇ ਘਰ ਆਏ ਹਾਂ ਤੇ ਚੇਤਰਾਮ ਜੀ ਕਹਿੰਦੇ ਆਪਣੇ ਲੋਕਾਂ ਨਾਲ ਖੜਨਾ ਬਹੁਤ ਜ਼ਰੂਰੀ ਹੈ, ਆਪਣੇ ਲੋਕਾਂ ਨਾਲ ਖੜਨਾ ਬਹੁਤ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਅਸੀਂ MC Chet ram rattan ਜੀ ਦੇ ਘਰ ਪਹੁੰਚੇ ਹਾਂ। ਸੀਨੀਅਰ MC ਨੇ, 4 ਵਾਰ ਦੇ MC ਨੇ, ਵੱਡਾ ਤਜਰਬਾ ਹੈ ਔਰ ਇਸ਼ੂ ਤੁਹਾਨੂੰ ਪਤਾ ਡੰਪ ਦਾ ਬੜੀ ਵਾਰ ਉੱਠਿਆ। ਇਹਨਾਂ ਨੇ ਸਾਡੇ ਚੈਨਲ ਤੇ ਵੀ ਬੜੀ ਵਾਰ ਕਿਹਾ ਸੀਗਾ ਕਿ ਮਿੱਟੀ ਪਵਾ ਦਿਆਂਗੇ, ਮਿੱਟੀ ਇਹਨਾਂ ਨੇ ਪਵਾ ਦਿੱਤੀ ਹੈ। ਲੇਕਿਨ ਅੱਜ ਨਗਰ ਕੌਂਸਲ ਦੇ ਅੰਦਰ ਕੁੱਕੜ ਖੇ ਵੀ ਬਹੁਤ ਉੱਡੀ ਹੈ, ਉਹਦੇ ਵਿੱਚ ਇਹਨਾਂ ਦਾ ਜਿਹੜਾ ਅੱਜ ਦਾ ਵਤੀਰਾ ਸੀਗਾ ਉਹ ਸ਼ਲਾਘਾਯੋਗ ਹੈ। ਸ਼ਹਿਰ 'ਚ ਕਈ ਲੋਕਾਂ ਨੇ ਕਿਹਾ ਕਿ ਇਹਨਾਂ ਨੇ ਲੋਕਾਂ ਦੀ ਆਵਾਜ਼ ਚੱਕੀ ਹੈ ਔਰ ਉੱਥੇ ਮਿੱਟੀ ਪੈਣੀ ਚਾਹੀਦੀ ਸੀ ਡੰਪ ਲਈ ਤੇ ਉਹਦੇ ਲਈ ਇਹਨਾਂ ਨੇ ਹਾਂ ਦਾ ਨਾਰਾ ਮਾਰਿਆ। ਪੂਰੀ ਗੱਲਬਾਤ ਇਹਨਾਂ ਤੋਂ ਜਾਣ ਲੈਂਦੇ ਕਿ ਉੱਥੇ ਹੋਇਆ ਕੀ ਹੈ। ਬਹੁਤ ਨਿੱਘਾ ਸਵਾਗਤ ਹੈ ਸਰ।
ਪਹਿਲਾਂ ਤਾਂ ਮੈਂ PB32 channel ਵੱਡੇ ਮੇਰੇ ਵੀਰ ਸਤਿਕਾਰ ਨਰੇਸ਼ ਸੂਰੀ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਬੜਾ ਸ਼ੁਰੂ ਤੋਂ ਹੀ ਮੈਨੂੰ ਪ੍ਰਫੁੱਲਤ ਕੀਤਾ।
ਜੀ ਜੀ
ਉਹ ਲਈ ਮੈਂ ਆਪਣੇ ਭਤੀਜੇ ਖਾਸ ਕਰ ਚੀਫ ਦਿਨੇਸ਼ ਸੂਰੀ ਦਾ ਵੀ ਧੰਨਵਾਦੀ ਹਾਂ, ਭਤੀਜੇ ਵਿਜੇ ਦਾ ਧੰਨਵਾਦੀ ਹਾਂ।
ਜੀ
ਪਰ ਜਿੱਥੇ ਤੱਕ ਸੂਰੀ ਸਾਹਿਬ ਤੁਸੀਂ ਸਵਾਲ ਕੀਤਾ ਵੀ ਮੈਂ ਅੱਜ ਦੀ ਮੀਟਿੰਗ ਜਿੰਨਾ ਮੈਂ ਮਾਣ ਮਹਿਸੂਸ ਕੀਤਾ ਕਿ ਜਿਨ੍ਹਾਂ ਲੋਕਾਂ ਲਈ ਲੜਾਈ ਲੜਦਾ ਸੀ, ਜਿਨ੍ਹਾਂ ਲੋਕਾਂ ਦੇ ਕਹਿੰਦੇ ਸੀ ਡੰਪ ਡੰਪ, ਅਤੇ ਉਹ ਡੰਪ ਭਾਵੇਂ ਚੱਕਣ ਲਈ ਟਾਈਮ ਲੱਗੂਗਾ, ਪਰ ਜੋ ਮੈਂ ਆਪਣੀ ਤਕਨੀਕ ਸਿਆਸਤ ਦੇ ਨਾਲ ਉਹ ਲਈ ਲੋਕਾਂ ਲਈ, ਗਰੀਬ ਲੋਕਾਂ ਲਈ ਆਵਾਜ਼, ਦੇਖੋ DAV school ਲਈ ਖਾਸ ਕਰ ਉੱਥੇ ਜਨਰਲ ਕਲਾਸਾਂ ਦੇ ਬੱਚੇ ਪੜ੍ਹਦੇ, ਉਹਨਾਂ ਬੱਚਿਆਂ ਨੂੰ ਜਦੋਂ ਮੈਂ ਸਵੇਰ ਸਵੇਰ ਨੂੰ ਸੈਰ ਕਰਨ ਜਾਂਦਾ ਡੇਲੀ, ਉੱਥੇ ਸਵਾਲ ਮੇਰਾ ਇੱਕ ਮਨ ਦਾ ਤਮੰਨਾ ਸੀ ਵੀ ਡੰਪ ਨੂੰ ਕਿਸੇ ਸ਼ਿਫਟ ਉੱਥੇ ਲੋਕਾਂ ਦੀ ਭਾਵਨਾ ਨੂੰ ਸੱਟ ਲੱਗਦੀ ਸੀਗੀ।
ਜੀ ਜੀ
ਮੈਂ ਗਰੀਬੀ ਲੈਵਲ ਤੋਂ ਚੱਲਿਆ, ਗਰੀਬ ਲੈਵਲ ਚੱਲ ਕੇ ਉਹ ਲੋਕਾਂ ਲਈ ਖੜ੍ਹਾ, ਮੈਂ ਖੜ੍ਹਦਾ ਰਹਾਂ ਜਿੰਨਾ ਚਿਰ ਮੇਰਾ ਖੂਨ ਆ ਉਹਨਾਂ ਚਿਰ ਖੜ੍ਹਾਂਗਾ।
ਜੀ। ਚਲੋ ਤੁਹਾਡੇ ਕੰਮ ਦੀ ਆਪਾਂ ਸ਼ਲਾਘਾ ਕਰਦੇ ਹਾਂ, ਤਸਵੀਰਾਂ ਵੀ ਸਾਡੇ ਕੋਲ ਹੈਗੀਆਂ ਆ।
ਅਤੇ ਅੱਜ ਦੀ ਜਿਹੜੀ ਜਿੱਥੇ ਮਿੱਟੀ ਪਵਾਈ ਆ, ਮਿੱਟੀ ਪਵਾਈ ਦਾ ਮੈਂ ਧੰਨਵਾਦੀ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ, ਲਤਮਨ ਬੱਲੂ ਅਤੇ ਚੇਅਰਮੈਨ।
ਤੁਹਾਡੇ ਨਾਲ ਦਿਆਂ ਨੂੰ ਇਹ ਗੱਲ ਖਟਕ ਤਾਂ ਨਹੀਂ ਗਈ ਕਿ ਤੁਸੀਂ ਲਲਿਤ ਪਾਠਕ ਬੱਲੂ ਉਹਨਾਂ ਦੇ ਨਾਲ ਜਦੋਂ ਮਿੱਟੀ ਪਾਈ ਉੱਥੇ ਤੋਂ?
ਦੇਖੋ ਜੀ, ਮਿੱਟੀ ਪਾਉਣ ਦੇ ਦੇਖੋ ਨਾ ਉੱਥੇ ਬੱਲੂ ਸੀ, ਨਾ ਡਾਕਟਰ ਕਮਲ ਸੀ, ਨਾ ਉੱਥੇ ਚੇਅਰਮੈਨ ਅਗਨਹੋਤਰੀ ਸੀਗਾ, ਨਾ MLA ਸੀਗਾ। ਮੇਰਾ ਮਾਮਲਾ ਸੀ ਜਦੋਂ ਅੱਗ ਲੱਗੀ ਤਾਂ ਮੈਂ ਸੈਂਟਿਸਟ ਨੂੰ ਪਹਿਲਾਂ ਕਿਹਾ, ਮੈਂ ਕਿਹਾ ਅੱਗ ਲੱਗ ਗਈ, ਉਹਨੂੰ ਗੱਡੀਆਂ ਮੰਗਾਈਆਂ। ਉਸ ਤੋਂ ਬਾਅਦ ਕੁਝ ਮੇਰੇ ਵਿਰੋਧੀਆਂ ਨੇ ਉਹ ਚੰਡੀਗੜ੍ਹ ਚੌਂਕ ਧਰਨਾ ਲਾਇਆ, ਧਰਨਾ ਕੀ ਲਿਆ, ਆਪਣਾ ਮੁਫਾਦ ਲੈ ਲਾਇਆ। ਅਸੀਂ ਮਿੱਟੀ ਪਵਾਤੀ।
ਉਹ ਤਾਂ ਮੌਕੇ ਤੇ ਅਸੀਂ ਵੀ ਸੀਗੇ, ਚਲੋ ਉਹ ਤਾਂ ਲੋਕ ਤਕਲੀਫ 'ਚ ਸੀਗੇ।
ਮੈਂ ਤੁਹਾਨੂੰ ਹਾਂ ਸੂਰੀ ਸਾਹਿਬ ਤੁਹਾਨੂੰ ਵਾਅਦਾ ਕੀਤਾ ਸੀ ਵੀ ਜੇ ਇੱਥੇ ਮਿੱਟੀ ਨਾ ਪਾਓ, ਅਸੀਂ ਡੰਪ ਨੂੰ ਵਧੀਆ ਨਾ ਸਕਿਆ, ਮੈਂ ਰਾਜਨੀਤੀ ਸਿਆਸਤ ਕਰ ਦੂੰਗਾ। ਉਸ ਗੱਲ 'ਤੇ ਤੁਸੀਂ ਕਿਹਾ ਸੀ ਨਹੀਂ, ਹੁਣ ਥੋੜ੍ਹੀ ਮੈਂ ਉਸ ਮਿਸ਼ਨ 'ਚ ਪੂਰਾ ਹੋਇਆ ਮੈਂ।
ਚਲੋ ਹੁਣ ਤਾਂ ਨਹੀਂ ਸਿਆਸਤ ਛੱਡਦੇ। ਅੱਛਾ, ਹੁਣ ਸਵਾਲ ਸਾਡਾ ਇਹ ਹੈ ਜੀ, ਤੁਸੀਂ ਸੀਨੀਅਰ ਹੋ, ਪਰ ਸਾਡਾ ਸਵਾਲ ਇਹ ਹੈ, ਚਲੋ ਨਾਲ ਦੀ ਨਾਲ ਇਹ ਵੀ ਦੱਸ ਦਈਏ, 4 ਵਾਰੀ MC ਬਣਨਾ ਵੀ ਕੋਈ ਸਖਾਲੀ ਗੱਲ ਨਹੀਂ ਹੈ। 4 ਵਾਰ ਤੁਹਾਨੂੰ ਜਨਤਾ ਨੇ ਮੌਕਾ ਦਿੱਤਾ, ਕੁਛ ਕੀਤਾ ਹੋਊਗਾ ਤਾਂ ਹੀ ਮੌਕਾ ਦਿੱਤਾ। ਪਰ ਸਵਾਲ ਸਾਡਾ ਇਹ ਹੈ ਕਿ ਅੱਜ ਵਿਵਾਦ ਹੋ ਗਿਆ ਨਗਰ ਕੌਂਸਲ ਦੀ ਮੀਟਿੰਗ ਵਿੱਚ, ਭਾਟੀਆ ਜੀ ਕਹਿਣ ਲੱਗ ਪਏ ਕਿ 50 ਲੱਖ ਦਾ ਬਜਟ ਕਿੱਥੋਂ ਹੋ ਗਿਆ, ਇੱਥੇ ਸਿਰਫ 2 ਲੱਖ ਦੀ ਮਿੱਟੀ ਪਈ ਹੈ। ਇੱਦਾਂ ਦੀਆਂ ਗੱਲਾਂ ਸੁਣਨ ਚਾਹੀਆਂ। ਸਿਰਫ ਕੀ 2 ਲੱਖ ਦੀ ਸਿਰਫ ਮਿੱਟੀ ਪਈ ਹੈ ਉੱਥੇ?
ਪਰ ਜਿੱਥੇ ਤੱਕ ਭਾਟੀਆ ਜੀ ਦਾ ਸਵਾਲ ਸੀਗਾ ਨਾ, ਦੇਖੋ ਇਨਕੁਆਰੀ ਜੇ ਘਪਲਾ ਨੇ ਕੀਤਾ, ਕਿਸੇ ਨੇ ਵੀ ਕੀਤਾ, ਉਹਦੀ ਇਨਕੁਆਰੀ ਹੋਣੀ, ਉਹਦੇ ਮੈਂ ਸਮਰਥਨ ਆ।
ਜੀ
ਜਿੱਥੇ ਤੱਕ ਉਹਨਾਂ ਇਹ ਗੱਲ ਫਟ ਕਹਿ ਦੇਣਾ ਐਸੀ ਲੋਕਾਂ ਨੂੰ ਡੰਪ ਰਹਿਣਾ ਚਾਹੀਦਾ, ਉਹ ਤਕਲੀਫ ਹੋਈ। ਕੁਲਵੰਤ ਕੌਰ ਜਿਹੜੀ ਸਾਡੀ MC, ਮੈਂ ਸ਼ਰਮ ਕਹਿ ਰਿਹਾ ਦੋਨਾਂ ਦੀ, ਮੈਂ ਕਾਂਗਰਸੀ ਬਾਕੀ MC ਨੇ ਨਹੀਂ ਕਹਿ ਰਿਹਾ। ਕੁਲਵੰਤ ਕੌਰ ਇਹਨਾਂ ਲੋਕਾਂ ਨੂੰ ਕੀ ਫਰਕ ਪੈਂਦਾ, ਸੁੰਘ ਨਹੀਂ ਆਉਂਦੀ।
ਇਹ ਸ਼ਬਦ ਕਹੇ ਉਹਨਾਂ ਨੇ।
ਇਹ ਸ਼ਬਦ ਕਿ ਮੈਨੂੰ ਤਕਲੀਫ ਹੋਈ। ਇਹ ਕੱਲ੍ਹ ਦੇ ਮੇਰੇ ਮਨ 'ਚ ਵਿਚਰਦੇ ਸੀ ਲੋਕਾਂ ਨੂੰ ਜਿਹਨਾਂ ਗੱਲਾਂ ਕਹੀਆਂ ਬੰਦੇ ਨੂੰ ਉਹ ਤਕਲੀਫ ਸੀ। ਇਹਨਾਂ ਜੇ ਦੋਨਾਂ ਕੌਂਸਲਰਾਂ ਦੇ ਕਾਂਗਰਸ ਦਾ ਕੋਈ ਕਸੂਰ ਨਹੀਂ, ਇਹਨਾਂ ਦੋਨਾਂ ਨਿੱਜੀ ਰਾਏ ਆ।
ਨਾ ਅੰਗਦ ਦਾ ਕਸੂਰ ਆ, ਨਾ ਕਾਂਗਰਸ ਦਾ, ਇਹ ਦੋਨਾਂ ਦਾ ਕਸੂਰ ਆ। ਇਹਨਾਂ ਦੋਨਾਂ
ਪਰ ਉਹ ਤਾਂ ਦੋਏ ਅੰਗਦ ਦੇ ਨਾਲ ਬੈਠੇ ਸੀ ਅੱਜ ਪ੍ਰੈਸ ਕਾਨਫਰੰਸ ਹੋਈ।
ਅੰਗਦ ਜੀ ਉਹਨਾਂ ਦਾ ਪੱਖ ਪੂਰਦੇ ਨੁਕਸਾਨ ਕਰਨਗੇ।
ਅੱਛਾ, ਇੱਕ ਇੱਕ ਸਵਾਲ ਹੋ ਰਿਹਾ, ਪਹਿਲਾਂ ਤਾਂ ਆਪਾਂ ਇਹਨੂੰ ਹੀ ਨਿਬੇੜ ਲਈਏ ਕਿ ਕੀ ਸਿਰਫ 2 ਲੱਖ ਦੀ ਮਿੱਟੀ ਪਈ ਹੈ?
ਮਿੱਟੀ 2 ਲੱਖ ਦੀ ਨਹੀਂ ਪਈ। ਦੇਖੋ, ਉਹਦੇ ਬਾਰੇ ਮੈਨੂੰ ਐਸਟੀਮੇਟ ਕੋਈ ਨਹੀਂ। ਜਦੋਂ ਐਸਟੀਮੇਟ ਆਪ ਦੇਖਾਂਗੇ, ਜੇ ਉੱਥੇ ਐਸਟੀਮੇਟ ਵੱਧ ਪਈ ਹੋਗੀ, ਉਹਦਾ ਮੈਂ ਵਿਰੋਧ ਕਰੂੰਗਾ।
ਨਹੀਂ, ਪਰ ਫਿਰ ਭਾਟੀਆ ਜੀ ਕਿਸ ਕੰਟੈਕਸਟ 'ਚ ਕਹਿ ਰਹੇ ਆ ਕਿ ਸਿਰਫ 2 ਲੱਖ ਦੀ?
ਦੇਖੋ, ਪਤਾ ਕਿ ਇੱਕ ਦੇਖੋ,
ਇਹਨਾਂ ਕੋਲ ਕੋਈ ਪ੍ਰੂਫ ਹੈਗਾ, ਐਵੀਡੈਂਸ ਹੈਗਾ?
ਦੱਸਣ ਲੱਗਾ, ਐਮਈ ਤੇ ਸਾਡੀ ਉਹਦੀ ਜੰਗ ਜਾਰ ਜੱਗ ਜ਼ਾਹਰ ਹੋਈ ਅੱਜ। ਉਹ ਲੜਾਈ ਤਕਨੀਕ ਆ। ਐਮਈ ਨੇ ਕਿੰਨ ਚੱਕਦਾ, ਉਹਨੂੰ ਚੱਕਦਾ, ਉਹਨੂੰ ਚੱਕਦਾ, ਉਹ ਇੱਕ ਬਣਾ ਦੇ ਵਿੱਚ ਇਹ ਆੜ ਬਣ ਸਿਆਸੀ ਲੜਾਈ ਲੜੇ। ਉਹ ਮੈਂ ਕਿਹਾ ਸਿਆਸੀ ਲੜੋ, ਪਰ ਮੇਰੇ ਵਾਰਡ ਲਈ ਨਾ ਲੜੋ। ਮੈਂ ਆਪਣੇ ਵਾਰਡ ਲਈ ਜੋ ਕੰਮ ਕੀਤਾ।
ਦੇਖੋ, MC ਦੀ ਪਹਿਲੀ ਲੜਾਈ ਤਾਂ ਆਪਣੇ ਵਾਰਡ ਦੇ ਲੋਕਾਂ ਲਈ ਹੈ।
ਮੈਂ ਲੋਕਾਂ ਲਈ, ਦੇਖੋ, ਮੈਨੂੰ ਕੋਈ ਪਾਰਟੀ ਨਹੀਂ, ਲੋਕਾਂ ਨੇ ਚੁਣਿਆ, ਠੀਕ ਆ। ਅਸੀਂ ਜਿੱਥੇ ਬੱਲੂ ਜੀ ਨੇ ਸਹਿਯੋਗ ਕੀਤਾ, ਪਾਰਟੀ ਪ੍ਰਸ਼ਾਦ ਜ਼ਿਲ੍ਹਾ DC ਨੇ ਕੀਤਾ, ਠੀਕ ਹੈ ਨਾ?
ਧੰਨਵਾਦ
ਸਾਰੇ ਉਹਨਾਂ ਦਾ ਧੰਨਵਾਦੀ ਆ। ਮੈਨੂੰ ਅੱਜ ਬਈ ਇਹ ਖੁਸ਼ੀ ਬੜੀ ਆ, ਮੈਂ ਉਹਨੇ ਕਿਹਾ ਸੂਰੀ ਸਾਹਿਬ ਵੀ ਅੱਜ ਜਿਹੜਾ ਮੈਂ ਪ੍ਰਸ਼ਾਸਨ ਮਾਨ ਸਾਹਿਬ ਦਾ ਵੀ ਧੰਨਵਾਦੀ ਹੈ, ਸਾਰੀ ਸਰਕਾਰ ਦਾ ਪ੍ਰਸ਼ਾਸਨ ਧੰਨਵਾਦੀ ਹੈ ਵੀ ਤੁਸੀਂ ਇਸ ਪਾਰਕ ਨੂੰ ਬੂਟੇ ਲਾ ਕੇ, ਘਾਹ ਲਾ ਕੇ ਤੁਸੀਂ ਉਹਨੂੰ ਗਾਰਡਨ ਦਾ ਰੂਪ ਦਿੱਤਾ, ਉਹਦੇ ਲਈ ਤੁਹਾਡਾ ਧੰਨਵਾਦ ਕੀਤਾ। ਉਹਨਾਂ ਨੇ ਸਵਾਰ ਕੀਤਾ। ਮੈਂ ਤਾਂ ਸੋਹਣੇ ਸੌ ਮੈਂ ਕਹਿੰਦਾ ਮੇਰੀ ਪਰਿਵਾਰ ਜ਼ਿੰਦਗੀ ਭਾਵੇਂ ਇਲੈਕਸ਼ਨ ਲੜਨ ਵਾਲਾ, ਲੋਕਾਂ ਦੀ ਜਿਹੜੀ ਮੰਗ ਸੀ, ਇਹਨਾਂ ਲੋਕਾਂ ਅੱਗ ਲੱਗ ਸੀ, ਉਹ ਤਕਲੀਫ ਸੀ, ਉਹ ਮੇਰੀ ਪੂਰੀ ਹੋਈ।
ਅੱਛਾ, ਇੱਕ ਸਵਾਲ ਹੋਰ ਹੈ, ਜਿਹੜੇ ਕੁਝ ਕਾਂਗਰਸੀਆ ਦਬੀ ਆਵਾਜ਼ 'ਚ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਕਿ ਦੋ ਤਾਂ ਕਾਂਗਰਸੀਏ ਬਾਹਰ ਆ, ਸਚਿਨ ਜੀ ਤੇ ਮਿਸਿਸ ਜਾਂਗੜਾ, ਪੰਜ ਬਾਈਕਾਟ ਕਰਕੇ ਆ ਗਏ, ਮੱਖਣ ਜੀ ਵੀ ਚੱਲੇ ਸੀਗੇ। ਜੇ ਤੁਸੀਂ ਵੀ ਬਾਹਰ ਆ ਜਾਂਦੇ ਤੇ ਚੇਤ ਪਿਰਥੀ ਉਹਨਾਂ ਦੀ ਬਾਂਹ ਨਾ ਫੜਦੇ, ਦੋਏ ਤੁਸੀਂ ਨਾ ਬਹਿੰਦੇ, ਤਾਂ ਬਜਟ ਵਾਲਾ ਅੱਜ ਮਾਮਲਾ ਨਿਬੜਨਾ ਨਹੀਂ ਸੀ, ਵੀ ਤੁਸੀਂ ਬਹਿ ਕੇ ਉਹਨਾਂ ਦਾ ਸਾਥ ਦੇ ਦਿੱਤਾ।
ਦੇਖੋ, ਪੇਥੀ ਬਜਟ ਵਾਲੀ ਮੈਂ ਨਹੀਂ ਬਾਂਹ ਫੜੀ, ਨਾ ਮੈਨੂੰ ਲੋੜ ਆ।
ਕਹਿੰਦੇ ਵੀ ਤੁਸੀਂ ਵਿਰੋਧੀਆਂ ਦਾ ਸਾਥ ਦੇ ਦਿੱਤਾ।
ਮੈਂ ਉਹਨੂੰ ਕਰਕੇ ਪੇਥੀ ਭਾਟੀਆ ਜੀ ਐਸਸੀਆਂ ਦੇ ਬਰਾਦਰੀ ਦੇ ਖਿਲਾਫ ਭੋਗਤ ਕੇ ਗਿਆ, ਤੂੰ ਜੇ ਚਲ ਗਿਆ ਤੂੰ ਗਦਾਰ ਆ ਕੌਮ ਦਾ। ਠੀਕ ਹੈ, ਪੇਥੀ ਸੋਚ ਆਪਣੀ ਆ, ਪੇਥੀ ਦੀ ਸੋਚ ਸਾਨੂੰ ਪਤਾ, ਆਪਾਂ ਉਹਦੇ ਬਾਰੇ ਕੁਛ ਕਮੈਂਟ ਨਹੀਂ ਕਰਨਾ ਚਾਹੁੰਦੇ। ਅਤੇ ਸਾਡੀ ਜਿੱਥੇ ਲੜਾਈ ਆ, ਸਾਡੀ ਸਮਾਜ ਲੜਾਈ ਆ, ਅਸੀਂ ਸਮਾਜ ਨਾਲ ਖੜ੍ਹੇ ਹਾਂ, ਡੰਪ ਲਈ ਖੜ੍ਹੇ ਹਾਂ। ਡੰਪ ਸਮਾਪਤੀ ਕਰਨ ਲਈ ਜਿਹੜਾ ਰੋਲ ਅਦਾ ਕੀਤਾ, ਚਲੋ ਜੋ ਰੋਲ ਅਦਾ ਕੀਤਾ ਸਾਰੇ MC ਨੇ, ਮੱਖਣ ਨੇ ਕੀਤਾ, ਕਮਜੀ ਨੇ ਕੀਤਾ, ਚਲੋ ਸੀਸੋ ਜੀ ਨੇ ਕੀਤਾ, ਗੁਰਮੁਖ ਨੇ ਕੀਤਾ, ਮੈਂ ਉਹਨਾਂ ਦਾ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਵੀ ਇਹ ਨਾਲ ਖੜ੍ਹੇ ਆ। ਮੈਂ ਹਮੇਸ਼ਾ ਉਹਨਾਂ ਦੇ ਵੀ ਧੰਨਵਾਦੀ ਹਾਂ ਵੀ ਤੁਸੀਂ ਇਸ ਮਿੱਟੀ ਪਵਾਉਣ।
ਮਤਲਬ ਤੁਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਫੈਸਲਾ ਲਿਆ।
ਦੇਖ, ਲੋਕਾਂ ਨੇ ਮੈਨੂੰ ਚੁਣਿਆ, ਮੈਂ ਤਾਂ ਆਪਣੇ ਮੇਰੇ ਲੋਕਾਂ ਨੇ ਮੇਰਾ ਵਿਰੋਧ ਹੁੰਦਾ ਸੀ, ਮੈਂ ਲੋਕਾਂ ਲਈ ਖੜ੍ਹਾ ਹਾਂ। ਮੈਨੂੰ
ਅੱਛਾ, ਇਹ ਸੋਚ ਕਾਂਗਰਸ ਪਾਰਟੀ ਦੀ ਹੈ ਕਿ ਕਈ ਵੇਲੇ ਫਲੋ 'ਚ ਨਿਕਲ ਜਾਂਦੇ ਸ਼ਬਦ?
ਨਹੀਂ, ਮੇਰੀ ਪਾਰਟੀ ਸੋਚ ਵੱਖਰੀ ਹੋ ਸਕਦੀ ਆ, ਪਰ ਜਿੱਥੇ ਤੱਕ ਗੱਲ ਮੇਰੀ ਨਿੱਜੀ ਸੋਚ ਆ, ਮੈਂ ਲੋਕਾਂ ਗਰੀਬ ਲੋਕਾਂ
ਮੈਂ ਕਿ ਜਿਹੜਾ ਅੱਜ ਵਿਵਾਦ ਹੋ ਗਿਆ ਉਹਦੇ ਪਿੱਛੇ
ਉਹ ਦੇਖੋ, ਉਹਦੇ ਪਿੱਛੇ ਕਾਂਗਰਸ ਪਾਰਟੀ ਕੋਈ ਰੋਲ ਨਹੀਂ, ਕਾਂਗਰਸ ਪਾਰਟੀ ਰੋਲ ਨਹੀਂ। ਤੇ ਦੋ ਕੌਂਸਲਰਾਂ ਨਿੱਜੀ ਰਾਏ ਸੀਗੀ, ਮੈਂ ਕਾਂਗਰਸੀ ਹਾਂ, ਭਾਵੇਂ ਵੱਖਰੀ ਗੱਲ ਆ।
ਪਰ ਫਿਰ ਅੱਜ ਅੰਗਦ ਦੀ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉੱਥੇ ਤਾਂ ਤੁਸੀਂ ਸੀਗੇ।
ਨਹੀਂ, ਮੈਨੂੰ ਉਹਨਾਂ ਨੇ ਨਹੀਂ ਜੈ ਸਮਝਿਆ। ਕਿਉਂ ਨਹੀਂ ਜੈ ਸਮਝਿਆ? ਵੀ ਆਪਣੇ ਹੱਕਾਂ ਲਈ ਲੜਾਈ ਲੜੀ ਆ, ਮੈਂ ਸਰਕਾਰ ਦੇ ਨਾਲ ਸਮਰਥਨ ਕੀਤਾ, ਇਸ ਗੱਲ ਤੇ ਸਮਰਥਨ ਕੀਤਾ ਵੀ
ਮਤਲਬ ਫਿਰ ਕਾਂਗਰਸ ਕੀ ਡਿਕਟੇਟਰਸ਼ਿਪ ਚੱਲਦੀ ਹੈ ਕਿ
ਉਹ ਦੇਖੋ ਜੀ, ਉਹ ਉਹਨਾਂ ਨੇ ਭਾਟੀਆ ਜੀ ਨੂੰ ਇਹ ਨੋਮੀਨੇਟ ਪ੍ਰਧਾਨ ਚੁਣ ਕੇ ਭੇਜ ਦਿੱਤਾ ਵੀ ਤੂੰ ਲੜਾਈ ਲੜ।
ਅੱਛਾ, ਖਾਬੀ ਖਿਆਲੀ ਪ੍ਰਧਾਨ ਬਣਾ ਲਿਆ।
ਹਾਂ, ਲੜਾਤਾ। ਉਹ ਯਾਰ ਕੋਈ ਲੜਾਈ ਤਾਂ ਵਿਚਾਰਾਂ ਦੀ ਹੋਣੀ ਚਾਹੀਦੀ, ਇੱਕ ਸਮਾਜ ਦੀ ਲੜਾਈ ਲੜੋ ਤੁਸੀਂ। ਇਹ ਥੋੜ੍ਹਾ ਤੁਸੀਂ ਪਾਰਟੀ 'ਚ ਕਦੇ ਲੜਨਗੇ ਉੱਥੇ ਸਾਰੇ ਸਮਾਜ ਮੈਸੇਜ ਦੇਵਾਂਗੇ।
ਮਤਲਬ ਅੱਜ ਤੁਸੀਂ ਬਜਟ ਵਾਲੀ ਮੀਟਿੰਗ 'ਚ ਬੈਠੇ ਰਹੇ ਔਰ ਬਜਟ ਪਾਸ ਹੋਇਆ, ਇਸ ਕਰਕੇ ਤੁਹਾਨੂੰ ਨਹੀਂ ਬੁਲਾਇਆ ਮੀਟਿੰਗ 'ਚ।
ਇਸ ਕਰਕੇ ਦੇਖੋ, ਪਿਛਲੀ ਮੀਟਿੰਗ ਦੇ ਮੈਂ ਬਾਈਕਾਟ ਕੀਤਾ, ਉਹਦੇ ਮੈਂ ਸਮਰਥਨ ਵੀ ਨਾਲੇ 'ਚ ਖੜ੍ਹੇ ਆ। ਇਹਨਾਂ ਨੇ ਭਾਟੀਏ ਨੇ ਕਿਹਾ, ਕੁਲਵੰਤ ਕੌਰ, ਸਾਰਿਆਂ ਨੇ MC ਨੇ ਕਿਹਾ ਬਾਈਕਾਟ, ਮੈਂ ਨਾਲ ਖੜ੍ਹਿਆ। ਪਰ ਇਹਨਾਂ ਨੇ ਆਪਣੀ ਪਲੈਨਿੰਗ ਕਰਦੇ ਆ। ਯਾਰ ਪਲੈਨਿੰਗ ਕਰਕੇ ਤੁਸੀਂ ਸਾਡੇ ਸਮਾਜ ਦਾ ਘਾਣ ਕਰ, ਮੈਂ ਜੇ ਸਾਡੇ ਸਮਾਜ ਦੇ ਲੋਕ ਘਾਣ ਕਰਨਗੇ, ਮੈਂ ਬਰਦਾਸ਼ਤ ਕਿਸੇ ਕੀਮਤ ਬਰਦਾਸ਼ਤ ਨਹੀਂ ਕਰੂੰਗਾ।
ਪਰ ਫਿਰ ਇਸ਼ਾਰਾ ਕਿੱਧਰ ਨੂੰ ਜਾਂਦਾ ਫਿਰ?
ਇਸ਼ਾਰਾ ਕਦੋਂ ਜਿਹਨਾਂ ਬੰਦੇ ਨੇ ਇਸ਼ਾਰਾ ਕੀਤਾ ਉਹ ਵੀ ਬਖਸ਼ੇ ਨਹੀਂ ਜਾਣਗੇ। ਪਰਮਾਤਮਾ ਉਹਨਾਂ ਨੂੰ ਦੇਖੋ, ਪਰਮਾਤਮਾ ਨੇ ਉਹਨਾਂ ਨੂੰ ਵੀ ਸਜ਼ਾ ਦਿੱਤੀ ਆ, ਗਾਹਾਂ ਵੀ ਦੇਣੀ ਆ।
ਸਮਾਜ ਦੀ ਸੇਵਾ ਸਭ ਤੋਂ ਵੱਡੀ।
ਅੱਛਾ, ਇੱਕ
ਅਸੀਂ ਕਿਸੇ ਦੇ, ਮੈਂ ਕਿਸੇ ਦੇ ਮਾੜੇ ਤੇ ਦੁਸ਼ਮਣ ਦਾ ਮਾੜਾ ਨਹੀਂ ਕੀਤਾ, ਨਾ ਕਰਦਾ। ਮੇਰਾ ਜੇ ਕਰਦਾ ਉਹ ਮੈਂ ਇੱਥੇ ਭੁਗਤ ਜਾਂਦਾ।
ਤੇ ਅੰਗਦ ਸਿੰਘ ਨੇ ਤਾਂ ਪ੍ਰੈਸ ਕਾਨਫਰੰਸ 'ਚ ਇਹ ਵੀ ਕਹਿ ਦਿੱਤਾ, ਕਹਿੰਦੇ ਕਿ ਜਿੰਨੇ ਮੇਰੇ MC ਆ ਇਹ ਅਸਤੀਫਾ ਵੀ ਦੇ ਦੂਗੇ ਕਾਂਗਰਸ ਦੇ, ਤਹਿਸ 'ਚ ਆ ਕੇ ਵੀ ਤੁਸੀਂ ਵੀ ਦੇ ਦੂਗੇ ਉਹਨਾਂ ਦੇ ਕਹੇ ਤੇ ਅਸਤੀਫਾ
ਪਰ ਮੈਂ ਦੇਖੋ ਜੀ, ਮੈਂ ਲੋਕਾਂ ਦੇ ਸਮਾਜ ਲਈ ਦੇਖੋ, ਅੰਗਦ ਜੀ ਦਾ ਕਹਿਣਾ ਉਹ ਸੀ ਦਵਾਰਨ ਸੀ, ਮੈਂ ਕਹਿੰਦਾ ਸਵੇਰੇ ਸਵੇਰੇ ਦਵਾਨ ਫਿਰ ਸਵਾਦ ਤੋਂ ਆਇਆ ਅਤੇ ਮੈਂ ਤਾਂ ਲੋਕਾਂ ਦੀ ਕੁਰਬਾਨੀ ਕਰੂੰਗਾ। ਜੇ ਡੰਪ ਕਾਂਗਰਸ ਕੋ ਦਵਾਰਨ ਮੈਂ ਨਹੀਂ ਦਊਂਗਾ, ਮੈਂ ਤਾਂ ਸਮਾਜ ਦੀ ਡੰਪ ਲਈ ਖੜ੍ਹਾ।
ਨਹੀਂ, ਕੀ ਤੋਂ ਅਸਤੀਫਾ ਦਵਾਉਣ?
ਮੈਂ ਸੀ ਬੰਦੂੰਗਾ, ਮੈਂ ਲੋਕਾਂ ਨੇ ਮੈਨੂੰ ਚੁਣਿਆ, ਲੋਕਾਂ ਲਈ ਖੜ੍ਹਾ। ਮੈਂ ਕੋਈ ਕਾਂਗਰਸ ਦਾ ਬਕਾਊ ਨਹੀਂ, ਨਾ ਵਿਕਿਆ, ਠੀਕ ਹੈ ਨਾ। ਮੈਂ ਲੋਕਾਂ ਨੇ ਚੁਣਿਆ, ਲੋਕਾਂ ਨੇ ਦਿੱਤਾ। ਜੇ ਕਾਂਗਰਸ ਟਿਕਟ ਦਿੱਤੀ ਆ, ਜੇ ਕਾਂਗਰਸ ਮੈਂ ਟਿਕਟ ਦਿੱਤੀ ਆ, ਜੇ ਕਾਂਗਰਸ ਟਿਕਟ ਦਿੱਤੀ, ਉਹਨਾਂ ਦਾ ਧੰਨਵਾਦੀ ਆ।
ਪਰ ਜਿਹੜੀ ਕਾਂਗਰਸ ਦੀ ਸੋਚ ਆ,
ਚਰਨਜੀਤ ਚੰਨੀ ਦੀ ਉਹਨਾਂ ਗੱਲ ਕੀਤੀ ਆ, ਬੀਬੀ ਦੀ ਜੇਲ੍ਹ ਚੇਅਰਪਰਸਨ ਦੀ ਕੀਤੀ ਆ, ਉਹ ਕਮਲ ਦੀ ਚੇਅਰਮੈਨ ਬਣਾਉਣ ਦੀ ਕੀਤੀ ਆ, ਠੀਕ ਆ। ਮੈਨੂੰ ਤਾਂ ਨਹੀਂ ਬਣਾਇਆ, ਨਹੀਂ ਮੈਂ ਤਾਂ ਨਹੀਂ ਬਣਾਇਆ।
ਮਤਲਬ ਤੁਸੀਂ ਕਾਂਗਰਸ ਪਾਰਟੀ ਦੀ ਸੋਚ ਨਾਲ ਤੁਸੀਂ ਜੁੜੇ ਆ,
ਮੈਂ ਸੋਚ ਨਾਲ ਖੜ੍ਹਾ, ਜੇ ਅੰਗਦ ਜੀ ਨੂੰ ਧੱਕਾ ਦੇ ਕੱਢਣਾ ਕੱਢ ਦੇਣ, ਮੈਨੂੰ ਕੋਈ ਪਰਵਾਹ ਨਹੀਂ। ਮੈਂ ਲੋਕਾਂ ਦੀ ਸੋਚ ਨਾਲ ਖੜ੍ਹਾ, ਗਾਂਹ ਨੂੰ ਟਿਕਟ ਦੇਣ ਨਾ ਦੇਣ, ਮੈਂ ਲੋਕਾਂ ਨਾਲ ਲੜਾਂਗਾ, ਯਾਰ ਲੜਾਂ ਜਿੱਥੇ ਮੈਂ ਲੜਾਂ।
ਮਤਲਬ ਤੁਹਾਡਾ ਜਿਹੜਾ ਸੁਪਨਾ ਸੀ ਤੁਸੀਂ ਉਹ ਪੂਰਾ ਕਰਤਾ।
ਮੈਂ ਜੋ ਸੁਪਨਾ ਸੀ ਮੈਂ ਡੰਪ ਦਾ ਉੱਤੇ ਪਾਰਕ ਬਣਾ ਕੇ, ਗਾਰਡਨ ਬਣਾ ਕੇ ਮੈਂ ਸੁਪਨਾ ਪਾਰ ਕੀਤਾ। ਮੈਂ ਲੋਕਾਂ ਦਾ ਧੰਨਵਾਦੀ ਹਾਂ, ਪੰਜਾਬ ਸਰਕਾਰ ਦਾ ਧੰਨਵਾਦੀ ਹਾਂ, ਸਾਰੀ ਨਗਰ ਕੌਂਸਲ ਧੰਨਵਾਦੀ ਜਿਹਦੇ ਵਿੱਚ ਹਾਜ਼ਰ ਸੀ, ਉਹਨਾਂ ਧੰਨਵਾਦੀ ਹਾਂ।
ਅੱਛਾ, ਵਿਜੇ ਸਿੰਗਲਾ ਹੁਣੀ ਜਦੋਂ ਲੋਕ ਸਭਾ ਇਲੈਕਸ਼ਨ ਲਈ ਆਏ ਸੀਗੇ ਇੱਥੇ, ਤੁਸੀਂ ਕਾਫੀ ਵੱਡਾ ਇਕੱਠ ਕੀਤਾ ਔਰ ਵਿਜੇ ਸਿੰਗਲਾ ਤਾਂ ਤੁਹਾਨੂੰ ਕਹਿ ਕੇ ਵੀ ਗਏ ਸੀ, ਕਹਿੰਦੇ ਆਹ ਬੰਦਾ ਮੈਨੂੰ ਨਾਲ ਚਾਹੀਦਾ ਹਰ ਰੈਲੀ ਤੇ, ਵੀ ਬੋਲਦਾ ਬਹੁਤ ਸੋਹਣਾ। ਪਰ ਅੰਗਦ ਜੀ ਨੇ ਅੱਜ ਇੱਕ ਨਵੀਂ ਗੱਲ ਕਹਿ ਦਿੱਤੀ। ਅੰਗਦ ਸਿੰਘ ਨੇ ਕਿਹਾ, ਕਹਿੰਦੇ ਕਿ ਮੈਂ ਤਾਂ ਸਿਰਫ ਕੀਤੇ ਹੀ 15 ਫੋਨ ਹੈ, ਮੈਂ ਬਹੁਤਾ ਜ਼ੋਰ ਨਹੀਂ ਲਾਇਆ। ਤੁਹਾਨੂੰ ਕੋਈ ਕਾਲ ਕੂਲ ਨਹੀਂ ਲੋਕ ਸਭਾ ਇਲੈਕਸ਼ਨ ਵਿੱਚ?
ਜਿੱਥੋਂ ਗੱਲ ਤੁਹਾਡੀ ਸਹੀ ਆ, ਬਿਲਕੁਲ ਰਾਈਟ ਆ। ਜੋ ਨਹੀਂ ਜੋ ਤੁਸੀਂ ਪੁਆਇੰਟ ਕਿਹਾ ਬਿਲਕੁਲ, ਮੈਨੂੰ ਕੋਈ ਫੋਨ ਨਹੀਂ ਆ।
ਇਹ ਉਹਨੇ ਕਿਹਾ ਆਪ
ਅਸੀਂ ਇੱਕ ਸਮਾਜ ਦੇ, ਅਸੀਂ ਪਾਰਟੀ ਦੀ ਵਫਾਦਾਰ ਸੀ ਤੁਰੇ ਹਾਂ। ਜਿੱਥੇ ਤੱਕ ਸਿੰਗਲਾ ਜੀ ਦਾ ਮੈਂ ਨਾਰਾਜ਼ਗੀ ਉੱਥੇ ਕਿਉਂ ਉਹਨੇ ਧੰਨਵਾਦੀ ਰੈਲੀ ਕੀਤੀ ਆ। ਮੈਂ ਸੋਚਿਆ ਅਸੀਂ ਉਹਨਾਂ ਲਈ ਲੜਾਈ, ਮੇਰੇ ਭਾਵੇਂ ਅੰਗਦ ਨਾਲ ਮਤਭੇਦ ਹੋਣਾ, ਅੰਗਦ ਨੇ ਮੈਨੂੰ ਸਰਕਾਰ 'ਚ ਠੋਕਿਆ ਪੂਰਾ,
ਆਪਣੀ ਸਰਕਾਰ 'ਚ ਆਪਣੇ MC ਨੂੰ।
ਮੈਨੂੰ ਪੂਰਾ ਠੋਕਿਆ ਉਹਨੇ। ਮੈਂ ਪਰਮਾਤਮਾ ਬਚਾਉਂਦਾ ਰਿਹਾ, ਮੈਂ ਬਚਿਆ, ਠੀਕ ਹੈ ਨਾ। ਜਦੋਂ ਲਾਈਟਾਂ ਨੂੰ ਲਾਈਟਾਂ ਲਵਾਈਆਂ, ਸਭ ਮੇਰੇ ਖਿਲਾਫ ਕੀਤਾ, ਫਿਰ ਵੀ ਕੋਈ ਨਹੀਂ, ਮੈਂ ਪਾਰਟੀ ਵਫਾਦਾਰ ਸੀ। ਪਰ ਜਿੱਥੇ ਤੱਕ ਹੁਣ ਕਰੀ ਇਹ ਸਿੰਗਲਾ ਸਾਹਿਬ ਦੀ, ਸਿੰਗਲਾ ਸਾਹਿਬ ਨੇ ਮੈਨੂੰ ਕੋਈ ਨਹੀਂ, ਮੈਂ ਆਪਣੇ ਕੋਲ ਇੱਕ ਹਮਦਰਦ ਤੌਰ 'ਤੇ ਉਹਨਾਂ ਨੂੰ ਸਿੱਧੇ ਸੁੱਖ ਦਾ ਸਾਂਝ ਲੈਣ ਗਏ ਸੀ, ਸੁੱਖ ਦਾ ਸਾਹ ਲੈਣ ਗਏ, ਉੱਥੇ ਮੈਨੂੰ ਇਹ ਵੀ ਨਹੀਂ ਕਿਹਾ।
ਪਾਰਟੀ ਪ੍ਰਤੀ ਹਮਾਇਤੀ ਸੀਗੇ।
ਪਰ ਜਿੱਥੇ ਸਿੰਗਲਾ ਸਾਹਿਬ ਨੇ ਮੇਰੀ ਨਾਰਾਜ਼ਗੀ ਹੋਈ ਵੀ ਅਸੀਂ ਐਡਾ ਸੰਘਰਸ਼ ਕਰਨ ਦੇ ਬਾਵਜੂਦ ਵੀ ਨਾ ਤਾਂ ਸਿੰਗਲਾ ਜੀ ਨੇ ਮੈਨੂੰ ਫੋਨ ਕਰਕੇ ਕਿਹਾ ਤੁਹਾਡਾ ਧੰਨਵਾਦ ਨਹੀਂ ਵੋਟ ਲੈ ਗਿਆ, ਨਾ ਅੰਗ ਜੀ ਨੇ ਕਿਹਾ। ਫਿਰ ਮੈਂ ਲੈਣਾ ਕਿਹਨੇ ਤੋਂ? ਮੈਂ ਕਿਹੜਾ ਮੈਂ ਡੋਡੇ ਵੇਚਦਾ ਜਾਂ ਸਮਗਲਿੰਗ ਕਰਦਾ ਯਾਰ। ਨਾ ਨਾ ਸਿੰਗਲਾ ਨੇ ਮੈਨੂੰ ਪੁੱਛਿਆ, ਉਹ ਇਹ ਲੀਡਰ ਇਹ ਲੂੜ ਗੱਲਾਂ
ਮਤਲਬ ਇੱਦਾਂ ਤਾਂ ਨਹੀਂ ਕਿ ਤੁਹਾਡੇ ਤੇ ਸਿੰਗਲਾ ਦੇ ਵਿਚਕਾਰ ਜਿਹੜਾ ਬ੍ਰਿਜ ਸੀ ਉਹ ਟੁੱਟ ਗਿਆ, ਕੋਈ ਗੈਪ?
ਉਹਨੇ ਵੀ ਸਿੰਗਲਾ ਜੀ ਮੈਨੂੰ ਫੋਨ ਹੀ, ਮੇਰਾ ਫੋਨ ਹੀ ਚੁੱਕਿਆ।
ਅੱਛਾ, ਸਿੰਗਲਾ ਜੀ,
ਜਦੋਂ ਕਿਤੇ ਫੋਨ ਨੂੰ ਧਰਮਾਰ ਕਰਨ ਉਹਨੂੰ ਇਹ ਨਹੀਂ ਕਿਹਾ ਵੀ ਰਤਨ ਜੀ ਤੁਹਾਡੀ ਵੋਟਾਂ ਲੈ ਕੇ ਆ। ਉਹ ਜਿਵੇਂ ਵਿਰੋਧੀ ਮੈਨੂੰ ਮੈਂ ਖਤਮ ਕਰਨ ਨੂੰ ਤਿਆਰ ਬੈਠੇ ਸੀਗੇ, ਵਿਰੋਧੀ ਮੈਨੂੰ ਮਾਰਨ ਨੂੰ ਤਿਆਰ ਬੈਠੇ ਸੀਗੇ, ਮੈਂ ਆਪਣੇ ਅਸਲ ਵੀ ਨਾ ਬਚਿਆ। ਪਰ ਇਹਨਾਂ ਨੇ ਨਾ ਤਾਂ ਮੇਰੇ ਅੰਗ ਨੇ ਮੇਰੀ ਸੁਣਾਈ, ਨਾ ਕਦੇ ਫੋਨ ਕੀਤਾ, ਨਾ ਮੇਰੀ ਜੀ ਸਰਕਾਰ ਕੀਤੀ, ਨਾ ਅੱਜ ਕੀਤੀ ਆ, ਸਿੰਗਲਾ ਨੇ ਵੀ ਕੀਤੀ। ਇਸ ਕਰਕੇ ਮੈਂ ਹੁਣ ਕੀ ਕਰਾਂ ਯਾਰ, ਮੈਂ ਲੋਕਾਂ ਨਾਲ ਖੜਾ ਹੁਣ।
ਮਤਲਬ ਤੁਹਾਨੂੰ ਕੀ ਲੱਗਦਾ ਕਿ ਵੀ ਕਾਂਗਰਸ ਜਿਹੜੀ ਲੋਕਲ ਨਵਾਂਸ਼ਹਿਰ ਉਹ 'ਚ ਡਿਕਟੇਟਰਸ਼ਿਪ ਚੱਲਦੀ ਹੈ, ਤਾਨਾਸ਼ਾਹੀ ਹੈ, ਯੈਸਮੈਨ ਚਾਹੀਦੇ ਆ?
ਪੂਰੀ ਬਿਲਕੁਲ ਬਿਲਕੁਲ ਤਾਨਾਸ਼ਾਹੀ ਆ। ਜੈਸਮੈਨ ਚਾਹੀਦੇ ਆ, ਅਸੀਂ ਜੈਸਮੈਨ ਨਹੀਂ ਹੈਗੇ, ਅਸੀਂ ਸਮਾਜ ਲਈ ਖੜ੍ਹੇ ਹਾਂ, ਸਮਾਜ ਲਈ ਮਰਾਂਗੇ ਗਲਾਂਗੇ, ਸਮਾਜ ਲਈ ਜਿੰਨਾ ਜਿੰਦੀ ਹੈ ਸਮਾਜ ਲਈ ਮਰਾਂਗੇ।
ਹੂੰ ਹੂੰ ਪਰ ਇੱਕ ਚਲੋ ਟਿਕਟ ਦਾ ਜਿਹੜਾ ਹਾਂ।
ਅਸੀਂ ਟਿਕਟ ਨਹੀਂ, ਟਿਕਟ ਨਾ ਦੇਣ ਨਾਲ। ਪਰ ਅੱਜ ਮੈਂ ਦੁੱਖ ਜ਼ਰੂਰ ਹੋਇਆ, ਤੁਸੀਂ ਮੈਨੂੰ ਕਿਹਾ ਸੱਦਿਆ ਨਹੀਂ, ਠੀਕ ਹੈ ਤੁਹਾਡੀ ਗੱਲ। ਉਹਨੇ ਸੱਦਿਆ ਮੈਨੂੰ ਇਸ ਕਰਕੇ ਨਹੀਂ ਵੀ ਚੀਜ਼ ਦਾ ਨੇ ਹੀ ਵਿਰੋਧ ਕੀਤਾ। ਵਿਰੋਧ ਕਿਉਂ ਕੀਤਾ ਯਾਰ? ਮੈਂ ਆਪਣੇ ਲੋਕਾਂ ਲਈ ਕਰਨਾ, ਡੰਪ ਭਰਵਾਇਆ,
ਅੱਛਾ, ਬਜਟ ਪਾਸ ਹੋਣਾ ਕਿੰਨਾ ਜ਼ਰੂਰੀ ਹੈ?
ਬਹੁਤ ਜ਼ਰੂਰੀ ਸੀਗਾ, ਬਹੁਤ ਜ਼ਰੂਰੀ ਸੀਗਾ।
ਹੁਣ 6 ਜੋ ਸਾਡੇ ਤੱਕ ਖਬਰ ਪਹੁੰਚੀ ਹੈ, ਤੁਸੀਂ ਕਲੀਅਰ ਕਰਿਓ, ਕਹਿੰਦੇ ਕਿ 15 ਕਰੋੜ ਇਕੱਠਾ ਹੋਣਾ, ਜਿਸ 'ਚੋਂ 9 ਕਰੋੜ ਤਨਖਾਹ ਲਈ ਚੱਲ ਜਾਣਾ, 6 ਕਰੋੜ ਸ਼ਹਿਰ ਦੀ ਤਰੱਕੀ ਲਈ ਲੱਗਣਾ।
ਹਾਂ ਬਿਲਕੁਲ ਲੱਗਣਾ, 6 ਕਰੋੜ ਲੱਗਣਾ, ਪਹਿਲਾਂ 4 ਕਰੋੜ ਲੱਗੇ ਵੀ।
ਫਿਰ ਜੇ ਬਜਟ ਪਾਸ ਹੀ ਨਾ ਹੋਊਗਾ ਫਿਰ?
ਨਹੀਂ, ਬਜਟ ਪਾਸ ਹੋਊਗਾ।
ਨਹੀਂ, ਜੇ ਮੰਨ ਲਓ ਮੈਂਬਰ ਨਾ ਜਾਂਦੇ,
ਨਹੀਂ ਦੇਖੋ ਮੈਂਬਰ ਪੂਰੇ ਆ। ਦੇਖੋ ਉਹਨਾਂ ਲੋਕ ਜਿਹੜੇ ਬੰਦੇ ਪਿਛਲੀ ਵਾਰ ਮੈਂ ਮੀਟਿੰਗ 'ਚ ਬੈਠਾ ਸੀ, ਇਹ 5 MC ਆਏ ਆ, ਮੈਂ ਵੀ ਕਾਂਗਰਸੀ ਯਾਰ, ਮੈਨੂੰ ਹੈਰਾਨੀ ਗੱਲ ਆ, ਇਹ ਛੱਡ ਕੇ ਪੰਜਾਂ ਵਿਰੋਧ ਲਿਖੋ, ਸਰਜਨ ਜੀ ਵਿੱਚ ਸੀਗੇ, ਵਿਰੋਧ ਕਰਕੇ ਚੱਲ ਗਏ।
ਤੁਹਾਡੇ ਤੋਂ ਪੁੱਛ ਕੇ ਵੀ ਤੁਹਾਡੇ ਨਾਲ ਤੇ ਵਿਰੋਧ ਲਿਖਿਆ ਕਿ ਨਹੀਂ?
ਨਹੀਂ ਮੈਨੂੰ ਨਹੀਂ, ਵਿਰੋਧ ਕਰਕੇ ਚੱਲ ਗਏ। ਉਹ ਮੈਂ ਦੇਖੋ ਕਾਂਗਰਸੀ ਹੋਣ ਦੇ ਬਾਵਜੂਦ ਵੀ ਫੇਰ ਨਹੀਂ ਉੱਠਿਆ। ਇਹ ਪੰਜ ਕੁ ਵਿਰੋਧ ਲਿਖਾਇਆ, ਮੈਂ ਨਹੀਂ ਲਿਖਾ। ਕਿਉਂ ਲਿਖਾਇਆ? ਇਸ ਕਾਰਨ ਲਿਖਾਇਆ ਮੈਂ ਕਾਂਗਰਸੀ ਹਾਂ। ਇਹਨਾਂ ਸੋਚਿਆ ਵੀ ਕੋਈ ਨਹੀਂ, ਚੱਲ ਗਿਆ ਵਿਰੋਧ।
ਮਤਲਬ ਕਾਂਗਰਸ 'ਚ ਰਾਇ ਨਹੀਂ ਲਈ ਜਾਂਦੀ।
ਕਾਂਗਰਸ ਕੋਲ ਡਿਕਟੇਟਰਸ਼ਿਪ ਆ, ਥੋਪਿਆ ਜਾਂਦਾ।
ਅੱਛਾ, ਮੇਰੀ ਡਾਕਟਰ ਕਮਲ ਉਹਨਾਂ ਨਾਲ ਵੀ ਗੱਲ ਹੋਈ ਸੀਗੀ ਜਦੋਂ ਉਹਨਾਂ ਨੇ ਪਾਰਟੀ ਸ਼ਿਫਟ ਕੀਤੀ, ਉਹ ਤੋਂ 6 ਮਹੀਨੇ ਪਹਿਲਾਂ ਉਹਨਾਂ ਨੇ ਵੀ ਇਹੀ ਰੋਸ ਜ਼ਾਹਰ ਕੀਤਾ ਸੀ। ਹੁਣ ਉਹ ਮੰਨਣ ਨਾ ਮੰਨਣ, ਉਹਨਾਂ ਦੇ ਘਰ ਗੱਲ ਹੋਈ ਸੀ, ਉਹ ਕਹਿੰਦੇ ਯਾਰ ਰਾਇ ਵੀ ਨਹੀਂ ਲੈਂਦੇ।
ਉਹਦੇ ਵਿੱਚ ਦੇਖੋ ਮੈਂ ਜਿੱਥੇ ਤੱਕ ਚਾਹੇ ਮੇਰੀ ਗੱਲ ਆਵਾਜ਼ ਮੈਂ ਹਰ ਇੱਕ ਨੂੰ ਕਾਂਗਰਸ ਕਹਿਣਾ ਚਾਹੁੰਦਾ, ਨਹੀਂ ਕੋਈ ਨਹੀਂ ਵੀ ਜਿੱਥੇ ਉੱਥੇ ਸਮਾਜ ਦੇ ਲੋਕਾਂ ਦਾ ਹੀ ਉੱਥੇ ਬੋਲਬਾਲਾ, ਜਿਹੜੇ ਸਮਾਜ ਲੋਕ ਪੈਸੇ ਦਿੰਦੇ ਆ ਉਹਨਾਂ ਨੂੰ ਪੁੱਛ ਕੇ ਦੇ ਜਾਂਦੇ ਆ ਫੰਡ ਕਿੱਥੇ। ਅੰਗਦ ਦੇਖੋ ਅੰਗਦ ਦੱਸਣਾ ਹਾਂ ਇਹ MP ਵੇਲੇ ਕਿ ਇਹਨੂੰ ਫੰਡ ਬੂਥ ਪਰ ਕਿੰਨੇ ਪੈਸੇ ਦਿੱਤੇ, ਉੱਥੇ ਉੱਥੇ ਬੋਲਬਾਲਾ, ਕਿਸੇ ਐਸਸੀ ਨੂੰ ਪੁੱਛਿਆ ਨਹੀਂ ਗਿਆ। ਜੋ ਸਚਿਨ ਜੀ ਨੇ ਜਾਂ ਜਨਰਲ ਲੋਕਾਂ ਨੇ ਕੀਤਾ ਉਹਦਾ ਬੋਲਬਾਲਾ। ਸਾਡੇ ਜਿਹੜੇ ਐਸਸੀ ਲੋਕਾਂ ਨੂੰ ਪੁੱਛਦੇ ਕੋਈ ਨਹੀਂ, ਅਸੀਂ ਤਾਂ ਲੋਕ ਉਹਦੇ ਥੰਬ ਬਣੇ ਹੋਏ ਆ।
ਪਰ ਉਹ ਕਹਿੰਦੇ ਵੀ ਇਹ ਜਾਣ ਕੇ ਮੁੱਦਾ ਬਣਾਇਆ ਜਾ ਰਿਹਾ ਜਨਰਲ ਵਰਸਸ ਐਸਸੀ।
ਬਿਲਕੁਲ ਨਹੀਂ ਜਾਣ।
ਜਾਣ ਕੇ ਬੁੱਝ ਕੇ ਨਹੀਂ ਬਣਾਇਆ ਜਾ। ਭਾਟੀਆ ਨੇ ਕਿਹਾ, ਉਹ ਰਿਕਾਰਡ ਆ।
ਅੱਛਾ ਜੀ।
ਉਹ ਰਿਕਾਰਡ ਆ, ਮੀਡੀਆ ਕੋਲ ਰਿਕਾਰਡ ਆ। ਉਹਨੇ ਕਿਹਾ ਸੀ ਮੈਂ ਐਸਸੀ ਲੋਕਾਂ ਨੂੰ,
ਸਾਡੀ ਵੀਡੀਓ ਥੋੜੀ ਉਹ ਤੋਂ ਬਾਅਦ ਚ ਬਣੀ ਆ।
ਕੁਲਵੰਤ ਕੌਰ ਨੇ ਕਿਹਾ ਵੀ ਇਹਨਾਂ ਲੋਕਾਂ ਨੂੰ ਕੀ ਫਰਕ ਪੈਂਦਾ, ਸੁੰਘ ਤੇ ਆਉਂਦੀ ਨਹੀਂ, ਸੁੰਘ ਆਉਂਦੀ ਨਹੀਂ। ਦੱਸੋ,
ਬਹੁਤ ਬਹੁਤ ਮਾੜੀ ਗੱਲ ਹੈ, ਸ਼ਰਮਸਾਰ ਕਰਨ ਵਾਲੀ ਗੱਲ ਹੈ।
ਤੇ ਭਾਟੀਆ ਜੀ ਨੇ ਇਹ ਗੱਲ ਜੋ ਕਹੀ, ਉਹ ਉਹਲੇ ਭਾਟੀਆ ਭਾਵੇਂ ਸਹਿਯੋਗੀ ਆ, ਪਰ ਉਹਨਾਂ ਨੇ ਜਿਹੜੀ ਅੱਜ ਕਹੀ ਮੇਰੇ ਮਨ ਤੋਂ ਟੁੱਟ ਗਿਆ।
ਇੱਕ ਗੱਲ ਹੋਰ ਅੰਗਦ ਸਿੰਘ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ 'ਚ ਕਹੀ, ਉਹ ਕਹਿੰਦੇ ਕਿ ਬੀਬੀ ਕੁਲਵੰਤ ਕੌਰ ਦੀ ਉਮਰ 70 ਸਾਲ ਤੋਂ ਜ਼ਿਆਦਾ ਆ, ਉਹਨਾਂ ਨੂੰ ਕਿਸੇ ਨੇ ਮਾੜੇ ਸ਼ਬਦ ਬੋਲੇ, ਉਹ ਕਿਹਨੇ ਬੋਲੇ?
ਦੇਖੋ ਜੀ, ਮੇਰੇ ਸਾਹਮਣੇ ਤਾਂ ਕੋਈ ਕਿਸੇ ਨੂੰ ਦੇਖੋ ਮਾਇ ਨਹੀਂ ਕਰਨਾ। ਸਤਿਕਾਰਯੋਗ ਵੀ ਸਾਰੇ ਮੈਂਬਰ ਸਾਹਿਬਾਨ ਆ, ਹਰ ਮੈਂਬਰ ਦਾ ਇੱਜ਼ਤ ਪਾਣਾ ਸਤਿਕਾਰ ਕਰਨਾ ਬਣਦਾ। ਕਿ ਉੱਚੀ ਬੋਲਣਾ ਵੀ ਉਹ ਮੈਂ ਵਫਾ ਨਹੀਂ ਸਮਝਦਾ, ਪਰ ਜਿੱਥੇ ਤੱਕ ਮੇਰੇ ਮੁਤਾਬਕ ਤਾਂ ਦੇਖੋ ਮੈਂ ਕਿਸੇ ਕਬਰ 'ਚ ਨਹੀਂ ਪੈਣਾ।
ਕੁਲਵੰਤ ਕੌਰ ਨੂੰ ਕਿਸੇ ਨੇ ਮਾੜਾ ਸ਼ਬਦ ਬੋਲਿਆ?
ਨਹੀਂ, ਕਿਸੇ ਕਬਰ 'ਚ ਨਹੀਂ ਪੈਣਾ। ਕੁਲਵੰਤ ਕੌਰ ਕਿਸੇ ਨੇ ਮਾੜਾ ਨਹੀਂ ਬੋਲਿਆ, ਮੈਂ ਖੁਦ ਕਹਿੰਦਾ ਕਿਸੇ ਨੂੰ ਮਾੜਾ ਨਹੀਂ ਬੋਲਿਆ। ਮੈਂ ਕਿਸੇ ਦੇ ਕਬਰ 'ਚ ਨਹੀਂ ਪੈਣਾ ਚਾਹੁੰਦਾ। ਇੱਕ ਇਨਸਾਨ ਤੋਂ ਉਹ ਗੱਲ ਕੀਤੀ, ਉਹ ਤਾਂ ਪਹਿਲਾਂ ਨੱਠ ਜਾਂਦੀ ਆ। ਕੁਲਵੰਤ ਕੌਰ ਤੋਂ ਮਾੜੀ ਜਿਹੀ ਗੱਲ ਸੁਣੀ ਪਹਿਲਾਂ ਨੱਠ ਜਾਂਦੀ ਆ, ਉਹ ਤਾਂ ਆਂਦੀ ਨਹੀਂ ਬੋਲੇ।
ਅੱਛਾ ਚਲੋ, ਜਿਵੇਂ ਤੁਸੀਂ ਸਟੈਂਡ ਲਿਆ, ਜਿਹੜੇ ਬਾਕੀ ਕਾਂਗਰਸੀ MC ਆ, ਕੀ ਉਹ ਆਪਣੇ ਦਿਮਾਗ ਨਾਲ ਸੋਚਦੇ ਆ?
ਭਾਜੀ ਦੇਖੋ ਨਾ, ਆਪਣੀ ਸੋਚ ਆ। ਮੈਂ ਤਾਂ ਦੇਖੋ ਕਾਂਗਰਸ ਲਈ ਵਫਾਦਾਰ ਅਤੇ ਸਮਾਜ ਦੇ ਲੋਕਾਂ ਲਈ ਵਫਾਦਾਰ, ਜੇ ਮੇਰੇ ਜਿੰਦ ਜਾਨ ਉਹਨਾਂ ਲਈ ਖੜ੍ਹੇ ਆ। ਜੇ ਮੇਰੇ ਕਾਂਗਰਸੀ ਨੇ ਮੇਰੇ ਠੋਕੀ ਆ, ਕਾਂਗਰਸ ਸਰਕਾਰ 'ਚ ਠੋਕੀ ਆ, ਜੇ ਅੱਜ ਸਰਕਾਰ 'ਚ ਮੇਰੇ ਮਾਨ ਸਰਕਾਰ ਉਹਨਾਂ ਨੇ ਮੇਰੇ ਕਹਿਣ 'ਤੇ ਡੰਪ ਦਾ ਕੰਮ ਪਾਰਕ ਬਣਾ ਤੇ ਗਾਰਡਨ ਬਣਾ, ਮੈਂ ਹੋਰ ਕੀ ਲੈਣਾ ਯਾਰ। ਮੇਰੇ
ਤੇ ਹੁਣ ਤੁਹਾਡਾ ਤਾਂ ਨਹੀਂ, ਤੁਹਾਡੀ ਆਪ ਚ ਜਾਣ ਦੀ ਤਾਂ ਨਹੀਂ
ਨਹੀਂ, ਮੇਰੇ I down ਲੱਗ ਪਿਆ, ਆਪ ਦੀ ਕੋਈ ਮੇਰੀ ਪਾਲਿਸੀ ਨਹੀਂ।
ਰਹੋਗੇ ਵਫਾਦਾਰ ਕਾਂਗਰਸ?
ਜਿੱਥੇ ਖੜ੍ਹੇ ਆਪਾਂ ਖੜ੍ਹੇ ਹਾਂ, ਖੜ੍ਹੇ ਹਾਂ ਤਾਂ ਖੜ੍ਹੇ। ਲੋਕਾਂ ਨੇ ਵੀ ਦੇਖੋ ਪਾਰਟੀਆਂ ਨੇ ਮੇਰਾ ਵਿਰੋਧ ਕੀਤਾ, ਇਲੈਕਸ਼ਨ 'ਚ ਵੀ ਬੜਾ ਕੀਤਾ। ਮੇਰਾ ਕੋਈ ਅੰਗਦ ਭਾਵੇਂ ਲੱਖ ਦੋਸ਼ ਹੋਣਾ, ਲੱਖ ਹੋਈ ਹੋਵੇ, ਮੈਨੂੰ ਪਤਾ ਨਹੀਂ, ਨਿੱਜੀ ਤੌਰ 'ਤੇ ਦੋਸ਼ ਹੋਣਾ ਮੇਰਾ। ਉਹ ਖੁੰਦਕਾ ਪੂਰੀ ਕੱਢ ਰਹੇ ਉਹਦੇ ਮਨ 'ਚ ਮੇਰੇ ਪ੍ਰਤੀ। ਕੋਈ ਕਦੇ ਮੈਨੂੰ ਅੱਜ ਤੇ ਫੋਨ ਨਹੀਂ ਕੀਤਾ, ਨਾ ਕਰਦਾ।
ਇਹ ਤੁਹਾਡੇ ਨਾਲ ਹੀ ਹੈ ਕਿ ਹੋਰ ਕਿਸੇ ਨਾਲ ਵੀ ਰੱਖਦੇ ਆ?
ਨਹੀਂ ਨਹੀਂ ਆ, ਪਤਾ ਉਹ ਕੀ ਰੰਜਿਸ਼ ਮੇਰੇ ਪ੍ਰਤੀ।
ਕੀ ਨੇਚਰ ਕਿਹੋ ਜਿਹੀ ਅੰਗਦ ਸਿੰਘ ਦੀ?
ਉਹ ਤਾਂ ਨੇਚਰ ਹੁਣ ਉਹਨੂੰ ਪਤਾ, ਲੋਕਾਂ ਨੂੰ, ਲੋਕਾਂ ਨੇ ਹੁਣ ਆਉਣ ਵਾਲੇ ਸਮੇਂ ਦੱਸਣਗੇ।
ਮਤਲਬ ਤੁਸੀਂ ਜਿਵੇਂ ਦੱਸਦੇ ਹੋ ਵੀ ਤੁਸੀਂ 4 ਵਾਰ ਦੇ MC ਹੋ, ਤੁਸੀਂ ਦੱਸਦੇ ਹੋ ਤੁਹਾਡੇ ਨਾਲ ਖੁੰਦਕ ਹੈ, ਫਿਰ ਜੇ ਕਿਸੇ ਹੋਰ ਨਾਲ ਮਾੜੀ ਮੋਟੀ ਖੁੰਦਕ ਹੋਊਗੀ, ਉਹਨਾਂ ਫਿਰ ਦਿਲੋਂ ਕਿੰਨੀ ਕੁ ਰੱਖਦੇ ਆ?
ਇਹ ਦੇਖੋ, ਅੰਗਦ ਨੇ ਮੈਨੂੰ ਫੋਨ ਨਹੀਂ ਕੀਤਾ ਸੀ ਵੋਟ ਪਾਉਣ ਨੂੰ, ਮੈਨੂੰ ਦੂਜਿਆਂ ਵਿਰੋਧੀਆਂ ਨੇ ਮੈਨੂੰ ਮਾਨ ਤੱਕ, ਜਲੀਲ ਤੱਕ, ਅੰਤ ਤੱਕ ਰੋਕਿਆ। ਮੈਂ ਫਿਰ ਵੀ ਵੋਟ ਇੰਨੀ ਪਵਾਤੀ। ਫਿਰ ਕੋਈ ਲੈਣਾ ਦੇਣਾ, ਫਿਰ ਜੇ ਉਹਨੇ ਇੱਕ ਧੰਨਵਾਦ ਤੱਕ ਨਹੀਂ ਕੀਤਾ ਵੀ ਤੁਹਾਡਾ ਧੰਨਵਾਦ, ਵਿਰੋਧੀ ਮੈਨੂੰ ਮਾਰਨ ਨੂੰ ਫਿਰਦੇ ਸੀਗੇ।
ਉਹ ਤਾਂ ਕਹਿੰਦੇ ਮੈਂ 15 ਤੋਂ ਕਾਲਾਂ ਤੋਂ ਵੱਧ ਕਾਲ ਕੀਤੀ ਕੋਈ ਨਹੀਂ।
ਉਹ ਪਰ ਮੈਨੂੰ ਕੀਤੀ ਨਹੀਂ, ਨਾ ਕੋਈ ਲੋੜ ਹੀ ਨਹੀਂ ਉਹਨੂੰ।
ਤੁਸੀਂ ਆਪਣੇ ਲੈਵਲ ਤੇ ਕੀਤੀ। ਅੱਛਾ, ਸੀਨੀਅਰ ਕਾਂਗਰਸ ਲੀਡਰਸ਼ਿਪ ਨੂੰ ਕੋਈ ਸੁਨੇਹਾ ਦੇਣਾ ਚਾਹੋ? ਤੁਸੀਂ 4 ਵਾਰ ਦੇ ਸੀਨੀਅਰ MC ਹੋ।
ਮੈਂ ਤਾਂ ਦੇਖੋ ਕਾਂਗਰਸੀ ਪਲੱਸ ਜਿਹੜਾ ਕੌਂਸਲ ਚੁਣਿਆ ਜਾਂਦਾ ਉਹਨੂੰ ਹਮੇਸ਼ਾ ਹੀ ਅਪੀਲ ਕਰਦਾ, ਤੁਸੀਂ ਪਾਰਟੀ ਦੇ ਉੱਪਰ ਉੱਠ ਕੇ ਸਮਾਜ ਦੇ, ਸ਼ਹਿਰ ਦੇ ਵਿਕਾਸ ਲਈ ਅੱਗੇ ਆਓ, ਨਾ ਕਿ ਇੱਕ ਧਿਰ ਬਣ ਕੇ ਲੜਾਈ ਲੜੋ। ਤੇ ਲੜਾਈ ਬਣਨਾ ਆਪਣਾ ਸ਼ਹਿਰ ਦਾ ਸਤਿਆਨਾਸ਼ ਹੋ ਰਿਹਾ, ਰੇਲਵੇ ਰੋਡ ਦਾ ਹੋਰ ਬੜੇ ਨੁਕਸਾਨ ਹੋ ਰਹੇ, ਬੜੇ ਨੁਕਸਾਨ ਖਾਧੇ ਆ, ਸਾਨੂੰ ਪਤਾ ਆ। ਹੁਣ ਉਹ ਸੱਪ ਦੇ ਮੂੰਹ ਕੋਹੜ ਗੱਲੀ ਖਾਵੇ ਤਾਂ ਕੁੜੀ ਛੱਡੇ ਕਲੰਕੀ। ਅਸੀਂ ਚੁੱਪ ਰਹੇ ਹਾਂ। ਜਦੋਂ ਰੇਲਵੇ ਸੜਕ ਬਣੀ ਆ, ਮੈਂ ਕਿਹਾ ਸੀ MLA ਸਾਹਿਬ ਉਹ ਇਹ ਸੜਕ ਮਾੜੀ ਆ, ਉਹ ਕਹਿੰਦੇ ਤੂੰ ਵਧੀਆ ਬਣ ਨਹੀਂ ਸਕਦੀ। ਮੈਂ ਕਿਹਾ ਕਦ ਮੈਂ ਇੱਕ ਉਹਨੂੰ ਸਵਾਲ ਬੈਠੇ ਮੇਰੇ ਬਰਾਬਰ ਬੈਠੇ ਸੀ, ਮੈਂ ਕਦੋਂ ਜੰਮੀ ਕਦੋਂ ਪਈ ਸਿਵਿਆਂ ਰਾਹ। ਉਹ ਮੇਰੀ ਗੱਲ ਤੇ ਨਹੀਂ ਕਹਿੰਦਾ, ਬਹੁਤ ਵਧੀਆ ਹੱਸ ਕੇ ਕਹਤਾ। ਉਹ ਤੋਂ ਬਾਅਦ ਪੱਚ ਮੈਂ ਤਾਂ ਕਹਿ ਸੀਗੇ ਵੀ ਅਸੀਂ ਕਾਂਗਰਸ MC MLA ਸਾਹਿਬ ਸੀਗੇ, ਪੱਚ ਲੱਗ ਗਏ ਸੀਗੇ, ਪੱਚ ਲੱਗ। ਮੈਂ ਤਾਂ ਕਿਹਾ ਮੈਂ ਸ਼ਹਿਰ ਦੇ ਹਮਲਾ ਜੀ ਸੀਗਾ, ਉਹਨਾਂ ਨੇ ਖੁੰਦਕ ਖਾ ਲਈ। ਕੀ ਕਰੀਏ?
ਇਹ ਤਾਂ ਫਿਰ ਉਹੀ ਗੱਲ ਹੋਈ, ਲੱਗ ਗਿਆ ਲਾਗ ਲੈਣਾ ਭਾਵੇਂ ਜਾਂਦੀ ਰੰਡੀ ਹੋ ਜਾਵੇ।
ਉਹੀ ਗੱਲ ਆ ਵੀ ਦੇਖੋ ਆਪਾਂ ਤਾਂ ਵੀ ਮੈਨੂੰ ਦੇਖੋ ਸ਼ਹਿਰੀਆਂ ਨੂੰ ਮੈਂ ਸਾਰਿਆਂ ਅਪੀਲ ਕਰਦਾ ਵੀ ਜਿੱਥੇ ਪਾਰਟੀ ਲੈਵਲ 'ਤੇ ਮੈਨੂੰ ਲੋਕਾਂ ਨੇ ਚੁਣਿਆ, ਪਾਰਟੀ ਲੈਵਲ ਦਾ ਮਤਲਬ ਨਹੀਂ, ਮੈਂ ਲੋਕਾਂ ਦੇ ਸ਼ਹਿਰ ਲਈ ਖੜ੍ਹਾ, ਜਿੱਥੇ ਸ਼ਹਿਰ ਲਈ ਮੈਨੂੰ ਦਿਨ ਰਾਤ ਖੜ੍ਹੇ ਹਾਂ, ਮੇਰਾ ਖੂਨ ਵੀ ਆ, ਮੇਰਾ ਸਰੀਰ ਵੀ ਆ, ਉਹਨਾਂ ਖੜ੍ਹਾ ਹਮੇਸ਼ਾ ਖੜ੍ਹਾ ਰਹੂੰਗਾ।
ਹੈਂ।
ਪੰਜ ਸ਼ਹਿਰ ਦੇ ਮਸਲੇ ਨਿਧੜਕ ਖੜ੍ਹਾ ਹੋਊਂਗਾ।
ਚਲੋ ਚਲੋ, ਬਹੁਤ ਸ਼ੁਕਰੀਆ। ਤਾਂ ਇਹ ਹਨ chet ram rattan ਜੀ, chet ram rattan ਜੀ ਦੇ ਮਿਸਿਸ ਵੀ ਇੱਥੇ ਨਾਲ ਨੇ। ਜੀ ਮਾਤਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। PB-32 ਵਾਲੇ ਅੱਜ ਸਾਡੇ ਤੁਸੀਂ ਗ੍ਰਹਿ ਵਿਖੇ ਆਏ ਆ, welcome ਤੁਹਾਡਾ ਆਇਆਂ ਦਾ ਅਤੇ ਬੜੀ ਖੁਸ਼ੀ ਹੋਈ ਆ।
ਜੀ
ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜੋ ਵੀ ਮੀਟਿੰਗਾਂ ਹੋ ਰਹੀਆਂ, ਆਪਣੀ ਮੀਟਿੰਗ ਦੇ ਵਿੱਚ ਜਦੋਂ ਦੇਖੋ ਪੂਰੇ ਸ਼ਹਿਰ ਨੇ ਨੁਮਾਇੰਦੇ ਚੁਣ ਕੇ ਭੇਜੇ ਹੁੰਦੇ ਆ, ਚਾਹੇ ਉਹ ਲੋਕ ਸਭਾ 'ਚ ਆ, ਚਾਹੇ ਵਿਧਾਨ ਸਭਾ ਦੇ ਵਿੱਚ ਆ, ਚਾਹੇ ਦੇਖ ਲਓ ਆਪਣੇ ਕਮੇਟੀ ਘਰ ਦੇ ਸ਼ਹਿਰਾਂ ਦੇ ਵਿਕਾਸ ਲਈ ਪੰਚਾਂ ਸਰਪੰਚਾਂ ਨੂੰ ਬਣਾਇਆ ਜਾਂਦਾ ਵਾ।
ਜੀ ਜੀ ਜੀ। ਪਾਰਸ਼ਦ ਜਾਂਦੇ ਆ।
ਹਾਂਜੀ, ਹਰ ਜਗ੍ਹਾ 'ਤੇ ਆ ਅਤੇ ਉਹ ਜਨਤਾ ਇਸ ਵਾਸਤੇ ਭੇਜਦੀ ਆ ਵੀ ਇਹ ਸਾਡੇ ਸ਼ਹਿਰ ਦਾ, ਪਿੰਡ ਦਾ ਵਿਕਾਸ ਕਰਨਗੇ।
ਜੀ।
ਪਰ ਉੱਥੇ ਦੇਖ ਲਓ ਵੀ ਇਹਨਾਂ ਦੀਆਂ ਆਪਸ ਦੇ ਵਿੱਚ ਜਿੱਦਬਾਜ਼ੀਆਂ ਹੁੰਦੀਆਂ, ਲੜਾਈਆਂ ਝਗੜੇ ਹੁੰਦੇ ਨੇ ਅਤੇ ਉੱਥੇ ਜਨਤਾ ਦੇ ਜਾਂ ਸ਼ਹਿਰ ਦੇ ਕੋਈ ਵਿਕਾਸ ਦੀ ਤਾਂ ਗੱਲ ਕੀਤੀ ਨਹੀਂ ਜਾਂਦੀ।
ਹੂੰ
ਆਪਸ ਦੇ ਵਿੱਚ ਹੀ ਇਹ ਆਪਣੀਆਂ ਹੀ ਲੜਾਈਆਂ ਝਗੜੇ ਕਰਕੇ ਉਹ ਟਾਈਮ ਖਰਾਬ ਕਰ ਦਿੰਦੇ ਆ।
ਹੂੰ।
ਮੇਰੀ ਤਾਂ ਇੱਕੋ ਮੰਗ ਆ ਵੀ ਜਦੋਂ ਵੀ ਮਤਲਬ ਕਿ ਕਿਤੇ ਵੀ ਕਿਸੇ ਵੀ ਮਹਿਕਮੇ 'ਚ ਜਾਂ ਕਿਸੇ ਵੀ ਮੀਟਿੰਗ ਹੁੰਦੀ ਆ, ਉੱਥੇ ਸਾਰੇ ਜਾਣੇ ਆ ਆਪਣੇ ਸ਼ਹਿਰ ਦੇ, ਪਿੰਡ ਦੇ ਵਿਕਾਸ ਦੀ ਗੱਲ ਕਰਨ। ਜੋ ਜਨਤਾ ਦੀ ਮੰਗ ਹੁੰਦੀ ਆ ਉਹਨਾਂ ਨੂੰ ਜੇ ਮੀਟਿੰਗ ਸ਼ਹਿਰ 'ਚ ਕਮੇਟੀ ਘਰ 'ਚ ਹੀ ਆਪਾਂ ਕਹਿ ਦਿੰਦੇ ਵੀ ਮਹੀਨਾ ਭਰ ਇੱਕ ਮੀਟਿੰਗ ਹੁੰਦੀ ਆ, ਘੱਟ ਤੋਂ ਘੱਟ ਆਪਣੇ ਨਗਰ ਦੀ, ਆਪਣੇ ਮੁਹੱਲੇ ਦੇ ਵਿਕਾਸ ਦੀ, ਰਲ ਕੇ ਆਪਣੇ ਵਿਕਾਸ ਦੀ ਗੱਲ ਕਰੋ, ਨਾ ਕਿ ਤੁਸੀਂ ਉੱਥੇ ਲੜਨ ਵਾਸਤੇ ਜਾਂਦੇ ਆ।
ਉਹ ਤਾਂ ਰਲ ਮਿਲ ਕੇ ਕਰ ਲਓ। ਜੀ
ਇੱਕ ਦੂਜਿਆਂ ਦੇ ਵਾਸਤੇ ਨਾ ਈਰਖਾ ਕਰੋ, ਵਿਰੋਧ ਕਰੋ।
ਜੀ
ਅਤੇ ਆਪਣੇ ਸ਼ਹਿਰ ਦੇ ਵਿੱਚ ਦੇਖੋ ਵਿਕਾਸ ਦੇ ਜੇ ਗੱਲ ਕਰੀਏ ਤਾਂ ਬੜਾ ਹੀ ਬੁਰਾ ਹਾਲ ਆ, ਕਿਸੇ ਵੀ ਪਾਸੇ ਕੋਈ ਵੀ ਮਤਲਬ ਕਿਉਂ ਨਹੀਂ ਆ।
ਜੀ।
ਜੇ ਸਫਾਈ ਦੀ ਗੱਲ ਕਰੀਏ ਤਾਂ ਪੂਰੇ ਸ਼ਹਿਰ ਦੇ ਵਿੱਚ ਸੀਵਰੇਜ ਬਲੋਕੇਜ ਆ। ਨੰਬਰ 2 'ਤੇ ਬਰਸਾਤਾਂ ਦਾ ਪਾਣੀ ਜਗ੍ਹਾ ਜਗ੍ਹਾ। ਜੇ ਹੁਣ ਡੰਪ ਦੀ ਗੱਲ ਕਰਦੇ ਹਾਂ ਤਾਂ ਦੇਖੋ ਜਿੰਨੇ ਏਰੀਏ ਦੇ ਵਿੱਚ ਮਿੱਟੀ ਸਿੱਟ ਦਿੱਤੀ ਆ, ਉੱਥੇ ਬੂਟੇ ਲਗਾਏ, ਘਾਹ ਲਗਾਇਆ, ਬਹੁਤ ਵਧੀਆ ਗੱਲ ਆ। ਪਰ ਅਸੀਂ ਇਹ ਵੀ ਕਹਿੰਦੇ ਹਾਂ ਵੀ ਜਿਹੜਾ ਦੂਸਰੇ ਪਾਸੇ ਵੀ ਕੂੜਾ ਸਿੱਟਿਆ ਜਾ ਰਿਹਾ, ਉਹ ਵੀ ਨਾ ਸਿੱਟਿਆ ਹੋਵੇ, ਉਹਦੇ ਵਾਸਤੇ ਵੀ ਕਿਤੇ ਸ਼ਹਿਰ ਤੋਂ ਬਾਹਰ ਬਣੇ ਉਹ।
ਹੂੰ
ਦੇਖੋ, ਉੱਥੇ ਆਬਾਦੀ ਹੈ, ਇੱਕ ਬੱਚਿਆਂ ਦਾ ਸਕੂਲ ਆ ਔਰ ਨਾਲ ਲੱਗਦੇ ਕਈ ਪਿੰਡ ਵੀ ਉੱਧਰ ਦੀ ਗੁਜ਼ਰਦੇ ਆ।
ਹੂੰ ਜੀ ਜੀ ਜੀ
ਪਰ ਇੱਕ ਪਾਸੇ ਸਫਾਈ ਕਰਕੇ ਦੂਜੇ ਪਾਸੇ ਨਹੀਂ ਗੰਦ ਪੈਣਾ ਚਾਹੀਦਾ, ਸਫਾਈ ਹੋਣੀ ਚਾਹੀਦੀ ਆ। ਅਤੇ ਇਹ ਲੜਾਈਆਂ ਨਾਲ ਨਹੀਂ, ਖੁੰਦਕਬਾਜ਼ੀਆਂ ਨਹੀਂ, ਪਿਆਰ ਨਾਲ ਸਾਰੇ ਜਾਣੇ ਰਲ ਕੇ ਰਹਿਣ। ਔਰ ਮੇਰੀ ਤਾਂ ਸਾਰੇ ਕੌਂਸਲਰਾਂ ਨੂੰ ਬੇਨਤੀ ਆ, ਜਿਸ ਟਾਈਮ 'ਤੇ ਤੁਸੀਂ ਕਮੇਟੀ ਆਪਣੀ ਮੀਟਿੰਗ 'ਚ ਜਾਂਦੇ ਆ, ਉੱਥੇ ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਜਿੱਦਾਂ ਨਾ ਕਰੋ, ਇੱਕ ਦੂਜੇ ਨੂੰ ਸਹਿਮਤੀ ਨਾਲ ਵਿਕਾਸ ਦੇ ਗੱਲ ਕਰੋ।
ਦੁਸ਼ਮਣ ਬਣ ਕੇ ਨਾ ਜਾਓ, ਸਾਥੀ ਬਣ ਕੇ ਜਾਓ ਕਿ ਸ਼ਹਿਰ ਦਾ ਵਿਕਾਸ ਕਰਨਾ।
ਹਾਂ, ਸਾਥੀ ਬਣ ਕੇ ਜਾਓ।
ਜਿਵੇਂ ਚੇਤਰਾਮ ਜੀ ਨੇ ਕਿਹਾ ਕਿ ਦੇਖੋ ਐਮਈ ਕਹਿੰਦੇ ਕੁਝ ਕਹਿੰਦਾ, ਠੇਕੇਦਾਰ ਕੁਝ ਕਹਿੰਦਾ, ਜੇ ਇਕੱਠੇ ਹੋਣਗੇ ਤਾਂ ਫਿਰ ਕਿਵੇਂ ਕੋਈ ਝੂਠ ਬੋਲ ਸਕਦਾ?
ਹਾਂਜੀ, ਬਿਲਕੁਲ। ਹਾਂਜੀ।
ਕਿਉਂ ਸਰ? ਔਰ ਬੜੀ ਖੁਸ਼ੀ ਵਾਲੀ ਗੱਲ ਹੈ, ਸਾਡੇ ਚੈਨਲ ਤੇ chet ram rattan ਜੀ ਨੇ ਕਿਹਾ ਸੀਗਾ ਕਿ ਡੰਪ ਤੇ ਮਿੱਟੀ ਪਵਾ ਕੇ ਦਿਖਾਵਾਂਗੇ।
ਬਿਲਕੁਲ ਦੇਖੋ।
ਖੈਰ ਉਸ ਸਮੇਂ ਇੰਨੀ ਉਮੀਦ ਨਹੀਂ ਸੀਗੀ, ਪਰ ਇਹਨਾਂ ਨੇ ਉਮੀਦ ਨੂੰ ਸੱਚ ਕਰਕੇ ਦਿਖਾਇਆ, ਇਹਨਾਂ ਦਾ ਧੰਨਵਾਦ ਹੈ। ਔਰ ਜਿਵੇਂ ਇਹਨਾਂ ਨੇ ਕਿਹਾ ਕਿ ਸ਼ਹਿਰ ਦੇ ਮੁੱਦਿਆਂ ਲਈ ਇਸੇ ਤਰੀਕੇ ਡਟ ਕੇ ਖੜਦੇ ਰਹਿਣਗੇ, ਉਮੀਦ ਕਰਦੇ ਜਿਹੜੇ ਬਾਕੀ MC ਹੈ ਸ਼ਹਿਰ ਦੇ, ਹੋਰ ਵੀ ਜਿੰਨੇ MC ਸਾਹਿਬਾਨ ਹੈ, ਆਪਣੇ ਦਿਮਾਗ ਨਾਲ ਸੋਚ ਕੇ ਆਪਣੇ ਵਾਰਡ ਦੇ ਲੋਕਾਂ ਲਈ ਕੁਝ ਕਰਨ ਤਾਂ ਜੋ ਲੋਕ ਉਹਨਾਂ ਦੀ ਸਰਾਹਨਾ ਕਰ ਸਕਣ। ਬਣੇ ਰਹਿਣਾ pb32 nawanshahr ਆਪਣੇ ਛੋਟੇ dinesh suri, camera person ਵਿੱਚ ਜਸ ਤੋਂ ਬੋਲ ਫਿਰ ਤੋਂ ਸਮਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।